ਅੱਜ ਅਸੀਂ ਪਹੁੰਚੇ ਹਾਂ ਪਿੰਡ ਅਬਲੂ ਕੋਟਲੀ ਦੇ ਵਿੱਚ। ਇਹ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਦੱਸਿਆ ਜਾ ਰਿਹਾ ਹੈ। ਇੱਕ ਜਿਹੜੇ ਸ਼ਾਮ ਲਾਟੀ ਥਾਂ ਹੁੰਦੇ ਸੀ, ਸਾਡੇ ਪੁਰਾਣੇ ਬਜ਼ੁਰਗਾਂ ਵੇਲਿਆਂ ਦੇ ਛੱਡੇ ਹੁੰਦੇ ਸੀ, ਜਿਹਨੂੰ ਖੱਡਿਆਂ ਵਾਲੇ ਥਾਂ ਕਹਿ ਦਿੰਦੇ ਸੀ ਅਸੀਂ, ਕਿਉਂਕਿ ਉਹ ਕੁਝ ਜ਼ਮੀਨਾਂ ਦੇ ਵਿੱਚੋਂ ਕੱਟੇ ਹੁੰਦੇ ਸੀ ਜਾਂ ਕੁਝ ਅੰਗਰੇਜ਼ਾਂ ਵੇਲੇ ਦੇ ਛੱਡ ਦਿੰਦੇ ਸੀ, ਜਿਹੜੇ ਉਹ ਗਰੀਬਾਂ ਲੋਕਾਂ ਨੂੰ ਦਿੱਤੇ ਜਾਂਦੇ ਸੀ, ਰੂੜੀਆਂ ਲਾਉਣ ਨੂੰ ਜਾਣੀ ਕਿ ਦਿੱਤੇ ਜਾਂਦੇ ਸੀ। ਉਹ ਜਰਨਲ ਦੇ ਵੀ ਜਾਣੀ ਕਿ ਛੱਡੇ ਜਾਂਦੇ ਸੀ, ਜਿਹੜੇ ਸਾਡੇ ਜਰਨਲ ਲੋਕ ਆ ਉਹਨਾਂ ਨੂੰ ਵੀ ਜਾਣੀ ਕਿ ਖੱਡਿਆਂ ਵਾਲਾ ਥਾਂ ਦਿੱਤਾ ਜਾਂਦਾ ਸੀ। ਅੱਜ ਪਿੰਡ ਦੇ ਵਿੱਚ ਵਿਵਾਦ ਛਿੜਿਆ ਹੋਇਆ ਇਸ ਥਾਂ ਨੂੰ ਲੈ ਕੇ। ਮੈਂ ਕੈਮਰਾਮੈਨ ਨੂੰ ਕਹਿਣਾ ਇੱਕ ਵਾਰੀ ਤਸਵੀਰਾਂ ਦਿਖਾ ਦੇ। ਇਹ ਪਿੰਡ ਦੇ ਵਿਚਾਲੇ ਥਾਂ, ਜਾਣੀ ਕਿ ਦੋ ਸੜਕਾਂ ਦੇ ਥਾਂ ਪੈਂਦਾ। ਇਹ ਥਾਂ ਨੂੰ ਜਾਣੀ ਕਿ ਵੀਰ ਵੱਲੋਂ ਵਲਿਆ ਜਾ ਰਿਹਾ ਸੀ ਕਿ ਜਿਹੜੇ ਐਸਸੀ ਭਾਈ ਦੇ ਲੋਕ, ਐਸਸੀ ਭਾਈਚਾਰੇ ਦੇ ਲੋਕ ਹੈ, ਉਹ ਕਹਿੰਦੇ ਇਹ ਸਾਡਾ ਥਾਂ, ਅਸੀਂ ਵੀਹ ਸਾਲ ਤੋਂ ਜਾਣੀ ਕਿ ਇੱਥੇ ਰੂੜੀਆਂ ਲਾਉਂਦੇ ਆ ਰਹੇ ਹਾਂ, ਇਸ ਥਾਂ ਤੇ ਜਾਣੀ ਕਿ ਸਾਡਾ ਕਬਜ਼ਾ, ਅਸੀਂ ਵੱਲ ਨਹੀਂ ਦੇਣਾ। ਉਧਰ ਵੀਰ ਬੈਠਾ, ਉਹ ਕਹਿੰਦਾ ਇਹ ਸਾਡਾ ਥਾਂ, ਸਾਡੇ ਬਜ਼ੁਰਗਾਂ ਦਾ ਥਾਂ, ਸਾਡੇ ਬਜ਼ੁਰਗਾਂ ਦੀ ਜਾਣੀ ਕਿ ਜ਼ਮੀਨ ਦੇ ਵਿੱਚੋਂ ਕੱਟਿਆ ਹੋਇਆ ਥਾਂ ਇਹ, ਜਾਣੀ ਕਿ ਅਸੀਂ ਵੱਲਣਾ। ਅੱਜ ਲੋਕ ਸਾਰੇ ਇਕੱਠੇ ਹੋਏ ਨੇ, ਇਹਨਾਂ ਤੋਂ ਜਾਣਕਾਰੀ ਲੈਂਦੇ ਆ। ਮਾਤਾ, ਅੱਜ ਤੁਸੀਂ ਥਾਂ ਨੂੰ ਲੈ ਕੇ ਇਕੱਠੇ ਹੋਏ ਹੋ, ਕਾਰਨ ਕੀ ਹੈ ਇਹ?
ਦੇਖੋ ਜੀ, ਸੱਠ ਸਾਲ ਹੋ ਗਏ ਸਾਨੂੰ ਕੂੜਾ ਸਿੱਟਦਿਆਂ ਨੂੰ ਤੇ ਉਦੋਂ ਬਾਅਦ ਅਸੀਂ ਕਿਤੇ ਕੂੜਾ ਹੋਰ ਨਹੀਂ ਸਿੱਟਿਆ, ਤੇ ਹੁਣ ਅੱਜ ਸਾਥੋਂ ਧੱਕਾ ਹੁੰਦਾ ਸਾਡੇ ਨਾਲ।
ਜੀ, ਹੂੰ
ਦੇਖੋ ਜੀ, ਹੁਣ ਫਿਰ ਅਸੀਂ ਕਿੱਥੇ ਜਾਗੇ?
ਜੀ
ਗਰੀਬ ਕਿੱਥੇ ਸਿੱਟਣ ਕੂੜਾ? ਹੁਣ ਅੰਦਰ ਤਾਂ ਸਿੱਟ ਨਹੀਂ ਸਕਦੇ ਗਰੀਬ। ਜਿਹੜੀ ਜਗ੍ਹਾ ਇੱਥੇ ਹੋਰ ਵੀ ਬੁਲਾਤੀ ਸਾਥੋਂ ਜੀ, ਤੇ ਫਿਰ ਉਹ ਵੀ ਬਣ ਲਿਓ। ਜ਼ਿਮੀਂਦਾਰ ਤਾਂ ਆ ਕੇ ਸਾਡੇ ਘਰਾਂ 'ਚ ਵੜੀ ਜਾਂਦੇ ਆ, ਅਸੀਂ ਕਿੱਥੇ ਜਾ ਕੇ ਫਿਰ?
ਅੱਛਾ। ਜੀ, ਜਾਣੀ ਕਿ ਇਹ ਸੱਠ ਸਾਲ ਪੁਰਾਣੀ ਜਗ੍ਹਾ।
ਹਾਂਜੀ, ਹਾਂ, ਸੱਠ ਸਾਲ ਹੋ ਗਏ ਮੈਨੂੰ ਇੱਥੇ ਕੂੜਾ ਸਿੱਟਦੀ ਨੂੰ।
ਅਸੀਂ ਇਹ ਰੂੜੀਆਂ ਇੱਥੇ ਹੀ ਲੱਗਣਗੀਆਂ, ਅਸੀਂ ਇਹ ਥਾਂ ਰੁਕਣ ਨਹੀਂ ਦੇਣਾਗਾ, ਵਲਣ ਨਹੀਂ ਦੇਣਾ ਥਾਂ ਅਸੀਂ।
ਅੱਛਾ। ਨਹੀਂ, ਉਹ ਵੀਰ ਤਾਂ ਬੈਠਾ, ਉਹ ਕਹਿੰਦਾ ਸਾਡਾ ਥਾਂ, ਸਾਡੇ ਬਜ਼ੁਰਗਾਂ ਦਾ ਥਾਂ।
ਜਦੋਂ ਬ- ਅੱਜ ਜ਼ਿਮੀਂਦਾਰ ਜੱਟਾਂ ਨਾਲ ਜਿੱਥੇ ਕਿੱਥੇ ਥਾਂ ਹੋ ਜਾਂਦਾ, ਗਰੀਬ ਕਿੱਥੇ ਜਾਣ? ਜੱਟਾਂ ਨਾਲ ਜਿੱਥੇ ਕਿੱਥੇ ਥਾਂ ਹੋ ਜਾਂਦਾ, ਗਰੀਬ ਕਿੱਥੇ ਰੂੜੀਆਂ ਲਾਉਣ? ਅਸੀਂ ਰੂੜੀਆਂ ਜਿੱਥੇ ਅੱਗੇ ਲੱਗਦੀਆਂ ਸੀ ਇੱਥੇ ਹੀ ਲੱਗਣਗੀਆਂ, ਅਸੀਂ ਵਲਣ ਨਹੀਂ ਦੇਣਾ।
ਤੁਹਾਡਾ ਭਰੱਪਾ ਹੈ ਨਹੀਂ ਪਿੰਡ ਦੇ ਵਿੱਚ?
ਸਾਡਾ ਭਰਾ ਪਤਾ ਬਸ ਹੈਗਾ ਹੀ ਹੈ, ਜਿਹੜਾ ਹੈਗਾ ਆਹੀ ਹੈਗੀ ਸੀ।
ਤੁਸੀਂ ਪਿੰਡ ਦੇ ਜਾਣੀ ਕਿ ਸਰਪੰਚ ਨੂੰ ਜਾ ਕੇ ਕਿਹਾ ਨਹੀਂ ਵੀ ਇਹ ਥਾਂ ਸਾਡੇ ਹੱਕ ਚ ਆਉਂਦਾ, ਸਾਨੂੰ ਬੁਲਾ ਦਿੱਤਾ ਜਾਵੇ ਇਹ ਵਾਲੀ?
ਸਰਪੰਚ ਸਾਡੀ ਕੋਈ ਨਾ ਮੈਂਬਰ ਨਾ ਸਰਪੰਚ ਸਾਡੀ ਕੋਈ ਗੱਲ ਨਹੀਂ ਸੁਣਦਾ ਗਾ। ਸਾਰੇ ਜਿਉਂਦੇ ਹੀ ਮਰੇ ਆ ਸਾਡੇ ਪਹਾੜੇ ਤਾਂ।
ਸਰਪੰਚ ਮੈਂਬਰ ਤਾਂ।
ਹਾਂ, ਵਿਕੇ ਆ ਸਾਰੇ, ਵਿਕੇ ਆ ਪੈਸੇ ਲੈ ਲੈਂਦੇ।
ਹਾਂ, ਉਹ ਰੋਕਿਆ ਸੀ, ਉਹ ਵੀ ਰੋਕਿਆ ਸੀ। ਉੱਥੇ ਵੀ ਸਰਪੰਚਾਂ ਨੇ ਸਾਥੋਂ ਧੱਕਾ ਸਟਾਈ ਕਰਾਈ ਇੱਥੇ ਵੀ ਸਾਰੇ ਪਿੰਡ ਨਾਲ, ਤੇ ਵੀ ਇਹ ਥਾਂ ਸਾਡਾ ਵੀ ਸਾਰੇ ਇੱਥੇ ਹੀ ਰੂੜੀਆਂ ਸਿੱਟਦੇ, ਹੋਰ ਸਾਨੂੰ ਥਾਂ ਹੁਣ ਕਿਤੇ ਨਹੀਂ ਮਿਲੀ
ਅੱਛਾ।
ਸਾਡੇ ਤਾਂ ਸ਼ਰੀਕ ਆ ਸਾਡੇ ਅੱਧੇ ਤਾਂ ਬੱਚੇ ਹੈਗੇ ਆ, ਅੱਧੇ ਮੱਛੜੀ ਹੱਸੀ ਜਾਂਦੇ
ਹੈ। ਇਹ ਇੱਥੇ ਆਂਦੇ ਸੀ ਅਸੀਂ ਸਰੋਂ ਸਿੱਟਦੇ, ਸਰੋਂ ਸਿੱਟਣ ਨੂੰ ਹਟ ਕੇ ਤੇ ਇੱਥੇ ਅਸੀਂ ਰੂੜੀਆਂ ਲਾਉਣ ਲੱਗ ਗਏ ਇੱਥੇ।
ਅੱਛਾ
ਹੋਰ ਇੱਥੇ ਕੋਈ ਨਹੀਂ ਹੋਣਾ ਤੇ ਸਾਡੇ ਬਜ਼ੁਰਗ ਸੀ ਇੱਥੇ,
ਬੁਲਾਉਣ ਚ ਆਪਦੇ।
ਅੱਛਾ, ਤੁਸੀਂ ਕਿੰਨੇ ਘਰ ਇੱਥੇ ਰੂੜੀਆਂ ਛੱਡਦੇ ਹੋ?
ਹੋਰ ਇਦੋਂ ਕੋਈ ਗੱਲ ਬਾ। ਹਾਂ, ਘਰ ਨੂੰ ਅਸੀਂ ਹੈਗੇ ਪੰਜਾਹ ਸੱਠ ਘਰ,
ਪੰਜਾਹ ਸੱਠ ਘਰਾਂ ਦੀ ਜਾਣੀ ਕਿ ਤੁਹਾਡੀ ਰੂੜੀ ਲੱਗਦੀ ਹੈ ਸਾਰਿਆਂ ਦੀ।
ਹਾਂ, ਇੱਕ ਰੂੜੀਆਂ ਹੀ ਲੱਗਦੀਆਂ। ਹਾਂ, ਇੱਥੇ
ਜੀ, ਤੁਹਾਡੇ ਕੋਲੇ ਪਿੰਡ ਦੇ ਵਿੱਚ ਹੋਰ ਕਿਤੇ ਜਗ੍ਹਾ ਨਹੀਂ ਰੂੜੀਆਂ ਨੂੰ ਰਹਿ ਗਈ?
ਹਾਂ ਹਾਂ ਕਿਤੇ ਨਹੀਂ ਰਹਿ ਗਈ, ਆਹੀ ਜਗ੍ਹਾ ਰਹਿ ਗਈ ਸਾਡੇ ਕੋਲ।
ਆਹੀ ਜਗ੍ਹਾ ਰਹਿ ਗਈ।
ਇਹੀ ਅਸੀਂ ਧੱਕਾ ਅੱਗੇ ਸਾਨੂੰ ਇਹ ਕਿਤੇ ਦੇ ਦਿੰਦੇ ਸੀ ਢਾਈ ਸੌ ਦੇ ਤਾਂ ਤੇ ਲੈ ਤਾਂ, ਹੁਣ ਅਸੀਂ ਆਖਿਆ ਚੱਲ ਚੱਕੀ ਜਾਂਦੇ, ਸਾਨੂੰ ਕੀ ਪਤਾ ਸੀ ਇਹ ਵਾਲਣਗੇ, ਤੇ ਇਹਨਾਂ ਨੇ ਆਖਿਆ ਵੀ ਚੱਲ ਭੱਜ ਕੇ ਵਾਲ ਲਿਆ।
ਹਾਂ,
ਹੁਣ ਇਹਨਾਂ ਨੇ ਹੁਣੇ ਵਾਲਣ ਲੱਗ ਗਏ ਇਹ।
ਅੱਛਾ ਜੀ
ਪਹਿਲਾਂ ਅਸੀਂ ਦੋ ਤਿੰਨ ਵਾਰੀ ਰੌਲਾ ਪਾਇਆ ਤੇ ਸਾਡੇ ਇਹ ਨਹੀਂ ਵਲਿਆ ਇਹ ਤਾਂ, ਹੁਣ ਆ ਕੇ ਫੇਰ ਧੱਕੇ ਨਾਲ ਵਾਲਣ ਲੱਗ ਗਏ ਰੌਲਾ ਇਹ।
ਜੀ। ਆ ਮਾਤਾ ਜੀ, ਕਿਵੇਂ ਮਾਤਾ ਜੀ?
ਮੈਨੂੰ ਜੀ ਸੱਠ ਸਾਲ ਹੋ ਗਏ ਇੱਥੇ ਆਈ ਨੂੰ, ਤੇ ਉਦੋਂ ਸੱਠ ਸਾਲ ਦੇ ਅਸੀਂ ਕੂੜਾ ਸੁੱਟਦੇ ਹਾਂ ਸਾਰਾ ਵਿਹੜੇ ਦੀਆਂ ਰੂੜਾਂ ਰੂੜੀਆਂ ਇੱਥੇ ਹੀ ਲੱਗੀਆਂ।
ਅਸੀਂ ਨਿਰਭੈ ਸਰਪੰਚ ਸੀਗਾ ਉਦੋਂ ਬਣਿਆ, ਤੇ ਉਹ ਆਖਦਾ ਸੀ ਵੀ ਇੱਥੇ ਤੁਹਾਨੂੰ ਕੋਈ ਨਹੀਂ ਰੋਕਦਾ, ਕੂੜਾ ਸਿੱਟੀ ਚੱਲੋ। ਤੇ ਸਾਥੋਂ ਵੋਟਾਂ ਪਵਾ ਲੈਂਦਾ ਸੀ, ਸਾਨੂੰ ਵੋਟਾਂ ਪਾਓ ਤੇ ਸਾਨੂੰ ਕੋਈ ਨਹੀਂ ਰੋਕਦਾ। ਉਦੋਂ ਉਦੋਂ ਦੀਆਂ ਅਸੀਂ ਇੱਥੇ ਹੀ ਰੂੜੀਆਂ ਸਾਰੇ ਵਿਹੜੇ ਅਸੀਂ ਇੱਥੇ ਹੀ ਸੁੱਟਦੇ ਹਾਂ, ਹੋਰ ਕਿਤੇ ਜਗ੍ਹਾ ਹੈ ਨਹੀਂ ਸਾਨੂੰ। ਹਾਂ, ਆਹ ਹੁਣ ਹੁਣ ਇਹ ਕਹਿੰਦੇ ਸਾਡਾ ਥਾਂ ਹੈ। ਹੁਣ ਇੱਥੇ ਪਹਿਲਾਂ ਮੁੜ ਕੇ ਜਦੋਂ ਰੂੜੀਆਂ ਲੱਗੀਆਂ ਸੀ ਤੇ ਇਕੱਲੀ ਰੇਹ ਚੱਕਲ ਜਾਂਦੇ ਸੀਗੇ, ਤੇ ਹੁਣ ਇਹ ਵਲਦੇ ਆ, ਢ- ਜਦੋਂ ਵਲਣ ਲੱਗੇ ਉਦੋਂ ਅਸੀਂ ਰੌਲਾ ਪਾਉਣੇ ਆ। ਸਾਰਾ ਵਿਹੜਾ ਸੁਣ ਇੱਥੇ ਹੀ ਕੂ- ਰੂੜਾ ਸ- ਸੱਟਦੇ ਕੂੜਾ।
ਜੀ, ਤੁਸੀਂ ਕੋਈ ਪੰਚਾਇਤ ਸੱਦ ਕੇ ਸੱਦੀ ਨਹੀਂ? ਪੰਚਾਇਤ ਦੇ ਵਿੱਚ ਬੁਲਾਇਆ ਹੋਵੇ ਸਰਪੰਚ ਨੂੰ, ਮੈਂਬਰਾਂ ਨੂੰ ਕਿਹਾ ਹੋਵੇ?
ਨਹੀਂ ਜੀ, ਇੱਥੇ ਮੈਂਬਰ ਸਰਪੰਚ ਹੀ ਹੈ ਨਹੀਂ ਕੋਈ। ਜੇ ਜੇ ਕੋਈ ਆਉਂਦਾ ਤਾਂ ਉਹ ਅਗਲੇ ਆਂਦੇ ਵੀ ਅਸੀਂ ਇਹਨਾਂ ਦੀ ਹੁੰਦੀ ਕਰਾਵਾਂਗੇ ਕਿ ਇਹਨਾਂ ਦੀ ਹੁੰਦੀ ਕਰਾਵਾਂਗੇ, ਬਸ ਅਸੀਂ ਟਲਦੇ ਆ।
ਪੰਚਾਇਤ ਤਾਂ ਸਹੀ ਗੱਲ ਕਰਦੀ ਹੁੰਦੀ ਆ, ਅਸੀਂ ਕਿਸੇ ਦੀ ਗੱਲ ਨਹੀਂ ਕਰਦੇ, ਨਾ ਉਹਨਾਂ ਦੀ ਕਰੀਏ ਨਾ ਤੁਹਾਡੀ ਕਰੀਏ। ਜੇ ਪੰਚਾਇਤ ਨੂੰ ਪਤਾ ਹੁੰਦਾ ਵੀ ਇਹ ਥਾਂ ਤੁਹਾਡਾ ਗਰੀਬਾਂ ਦਾ ਜਾਂ ਇਹਨਾਂ ਦਾ, ਜੇ ਤੁਹਾਡਾ ਤਾਂ ਤੁਹਾਨੂੰ ਜਾਣੀ ਕਿ ਇਹ ਐਂ ਪਿਆਰ ਵਿੱਚ ਜੇ ਇਹਨਾਂ ਦਾ ਇਹਨੂੰ ਬੁਲਾ ਦਿੱਤਾ ਜਾਵੇ, ਪਰ ਇਹ ਪੰਚਾਇਤ ਨੂੰ ਪਤਾ ਹੋਊਗਾ, ਰਿਕਾਰਡ ਦੇ ਵਿੱਚ ਤਾਂ ਹੋਊਗਾ ਹੀ ਇਹ ਤੇ ਨਹੀਂਗਾ।
ਤੜਕੇ ਦੀਆਂ ਜੀ ਅਸੀਂ ਇੱਥੇ ਬੈਠੀਆਂ, ਉਹ ਘਰ ਵਾਲਾ ਬੰਦਾ ਹੈਗਾ, ਉਹ ਬਹੁਤ ਚਿਰ ਦਾ ਪਾਰਟੀ ਚ ਆਉਂਦਾ, ਉਹ ਵੀ ਇਹ ਦੋ ਤਿੰਨ ਵਾਰੀਆਂ ਵੇਖ ਵੇਖ ਲੰਘ ਗਿਆ। ਇੱਕ ਆਮ ਪਾਰਟੀ ਦਾ ਹੈਗਾ ਪ੍ਰਧਾਨ, ਉਹਨੂੰ ਅਸੀਂ ਫੋਨ ਲਾਇਆ, ਅੱਧੇ ਘੰਟੇ ਨੂੰ ਆਉਣਾ, ਪੌਣੇ ਘੰਟੇ ਨੂੰ ਆਉਣਾ, ਉਹ ਹਜੇ ਨਹੀਂ ਆਇਆ। ਉਹ ਆਂਦਾ ਮੈਨੂੰ ਤਾਂ ਥਾਂ ਦਾ ਹੀ ਨਹੀਂ ਪਤਾ ਕਿਹਦਾ ਆ ਕੇ।
ਅੱਛਾ।
ਆਮ ਪਾਰਟੀ ਦਾ ਉਹ ਪ੍ਰਧਾਨ ਆ ਉਹ ਜੀ। ਹਾਂ।
ਚੱਕਣੀ ਅਸੀਂ ਪੰਚਾਇਤ ਨੂੰ ਵੋਟਾਂ ਨਹੀਂ ਪਾਉਣੀਆਂ, ਅਸੀਂ ਤਾਂ ਹੁਣ ਡਾਂਗ ਚੱਕਣੀ ਆ। ਸਾਡੇ ਕੋਈ ਪੰਚਾਇਤ ਗੱਲ ਨਹੀਂ ਸੁਣਦੀ, ਕੋਈ ਸਾਡੀ ਸੁਣਾਈ ਨਹੀਂ, ਕੋਈ ਸਾਨੂੰ ਪੁੱਛ ਨਹੀਂ ਦੱਸ ਨਹੀਂ। ਜੱਟ ਪੰਚਾਇਤ ਸਾਡੇ ਘਰੇ ਉਹਦੇ ਉੱਚ ਦੇ ਵੋਟਾਂ ਲੈਣੀਆਂ ਹੋਈਆਂ।
ਕੋਈ ਡਾਂਗਣਾ ਹੱਲ ਹੋ ਜਾਊਗਾ ਜੇ ਡਾਂਗਣਾ ਹੱਲ ਹੁੰਦਾ ਹੋਵੇ ਤਾਂ?
ਡਾਂਗ ਨਾ ਫਿਰ ਹੋਊਗਾ ਹੀ, ਡਾਂਗ ਨਹੀਂ ਹੋਊਗਾ, ਹੁਣ ਤਾਂ ਹੁੰਦਾ ਨਹੀਂ। ਪੰਚਾਇਤ ਆਸੀ ਪਾਸੇ ਵੇਖ ਕੇ ਪੰਚਾਇਤ ਤਾਂ ਮੁੜ ਗਈ।
ਪੰਚਾਇਤ ਦਾ ਹੱਕ ਆ ਜੀ ਵੀ ਇੱਥੇ ਸਾਡੇ ਆ ਕੇ ਗੱਲ ਸੁਣਨ ਜਾਂ ਵੇਖਣ ਵੀ ਇਹਨਾਂ ਦੇ ਹੱਕ 'ਚ ਥਾਂ 'ਚ ਜਾਂ ਸਾਡੇ ਹੱਕ 'ਚ, ਜਾਂ ਕੋਈ ਲਿਖਤ ਵਿਖਾਉਣ, ਸਾਨੂੰ ਸਬੂਤ ਸਾਡੇ ਮੂਹਰੇ ਆਉਣਾ ਚਾਹੀਦਾ ਜੀ। ਹੈਂ।
ਕੋਈ ਰਜਿਸਟਰੀ ਨਹੀਂ ਥਾਂ ਦੀ, ਬਸ ਥਾਂ ਕਹਤਾ ਸਾਡਾਗਾ, ਜੱਟਾਂ ਦਾ ਥਾਂ ਬਣ ਗਿਆ, ਗਰੀਬ ਕਿੱਥੇ ਜਾਣ?
ਕੋਈ ਤੁਹਾਡੇ ਕੋਲੇ ਪ੍ਰੂਫ ਹੈ, ਕੋਈ ਸਬੂਤ ਹੈ ਜਿਹੜਾ ਤੁਸੀਂ ਕਹਿ ਦੋ, ਦਾਅਵਾ ਚ ਕਰੋ ਵੀ ਇਹ ਥਾਂ ਸਾਡਾ ਵਾਕਈ ਥਾਂ? ਤੁਹਾਡੇ ਕੋਲ ਪ੍ਰੂਫ ਸਬੂਤ ਹੈ ਕੋਈ?
ਨਹੀਂ ਜੀ, ਸਾਡੇ ਘਰ ਇੱਥੇ ਕੂੜਾ ਸਿੱਟ ਦਿੰਗਾ ਜੀ, ਜਿਹਨਾਂ ਦੇ ਤਾਂ ਬਾਰਾਂ ਤੇਰਾਂ ਸਾਲ ਹੋ ਗਏ ਵਿਆਹੀ ਨੂੰ, ਮੈਨੂੰ ਤਾਂ ਉਦੋਂ ਦਾ ਇੱਥੇ ਕੂੜਾ ਸਿੱਟਦੇ ਆ।
ਅੱਛਾ, ਤੁਹਾਨੂੰ ਬਾਰਾਂ ਤੇਰਾਂ ਸਾਲ ਹੋ ਗਏ ਵਿਆਹੀ ਨੂੰ।
ਵੱਡੀਆਂ ਬੁੜੀਆਂ ਨੂੰ ਤਾਂ ਪਤਾ ਹੀ ਆ ਜੀ, ਇਹ ਤਾਂ ਪਹਿਲਾਂ ਦੀਆਂ ਇਹਨਾਂ ਨੂੰ ਪਤਾ ਹੈ ਵੀ ਇਹ ਸ- ਗਰੀਬਾਂ ਦਾ ਥਾਂ ਹੈਗਾ, ਵੋਟਾਂ ਲੈ ਕੇ ਤੇ ਫੇਰ ਇਹਨਾਂ ਨੂੰ ਥਾਂ ਦਿੱਤਾ ਇਹ।
ਅੱਛਾ।
ਹਾਂ, ਵੀ ਗਰੀਬ ਸਿੱਟਣ ਇੱਥੇ ਕੂੜਾ ਸਿੱਟਣ।
ਆ ਜਾਣਗੇ, ਵੋਟਾਂ ਆ ਜਾਣਗੀਆਂ, ਵੋਟਾਂ ਵੇਲੇ ਜਾਣੀ ਕਿ ਲੀਡਰਾਂ ਨੂੰ ਤੁਹਾਡੇ ਸਾਰਿਆਂ ਨੂੰ ਘਰ ਦੱਸ ਜਾਣਗੇ, ਤੁਹਾਡੇ ਘਰੇ ਆ ਕੇ ਜਿਹੜਾ ਵਰਿਆਉਣਗੇ, ਮਿੱਠੀਆਂ ਟੌਫੀਆਂ ਵੀ ਦੇਣਗੇ ਤੁਹਾਨੂੰ ਆ ਕੇ, ਤੇ ਉਦੋਂ ਗਰੀਬਾਂ ਨੂੰ ਸਵਾਲ ਇਹਨਾਂ ਲੀਡਰਾਂ ਨੂੰ ਸਵਾਲ ਜਵਾਬ ਕਰੋਗੇ ਤੁਸੀਂ?
ਹਾਂਜੀ, ਕਰਾਂਗੇ ਜੀ, ਕਰਾਂਗੇ।
ਬਹੁਤ ਧੱਕੇ ਪਏ, ਅਸੀਂ ਆਹੀ ਜਵਾਬ ਦੇਵਾਂਗੇ। ਅਸੀਂ ਬਹੁਤ ਧੱਕੇ ਪਏ, ਅਸੀਂ ਆਹੀ ਜਵਾਬ ਦੇਵਾਂਗੇ ਜਿਹੜਾ ਹੁਣ ਦਿੰਨੇ ਆ।
ਨਹੀਂ ਜੀ, ਸਾਨੂੰ ਹੁਣ ਆਏ ਆ ਵੀ ਲੀਡਰ ਇਹ ਲ- ਲੜਾਉਂਦੇ ਫਿਰਦੇ ਆ ਤੇ ਕੋਈ ਮੈਂਬਰ ਸਰਪੰਚ ਲਾਉਂਦੇ ਫਿਰਦੇ ਆ। ਹੁਣ ਸਾਡਾ ਆ ਕੇ ਨਿਆਂ ਕਰਨ, ਸੁਣਨ ਵੀ ਸਾਡੇ ਕੋਲ ਲਿਖਤ ਹੈਗੀ ਆ, ਫਿਰ ਅਸੀਂ ਆਪੇ ਥਾਂ ਤੇ ਖੜ ਜਾਈਏ ਜਾਂ ਇਹ ਲੈ ਲੈਣ ਚਾਹੀਦਾ ਸਾਡੇ ਹੱਕ ਚ ਹੋ ਜੇ। ਹੁਣ ਫਿਰ ਸਾਡੀ ਪੰਚਾਇਤ ਸੁਣਾਉ ਸੁਣਦੀ ਨਹੀਂ ਸਾਡੇ ਚੱਕ।
ਪੰਚਾਇਤ ਕੋਲੇ ਤੁਸੀਂ ਗਏ ਸੀ?
ਅਸੀਂ ਗਏ ਸੀ।
ਹਾਂਜੀ, ਹਾਂ।
ਗਏ ਸੀ, ਗਏ ਸੀ। ਸੋਮੇ ਮੈਂਬਰ ਕੋਲੇ ਗਏ ਸੀ, ਉਹ ਵੀ ਨਹੀਂ ਆਏ।
ਹਾਂਜੀ।
ਉਹ ਕਹਿੰਦੇ ਜਦੋਂ ਮੈਂ ਉਹਨਾਂ ਠਹਿਰ ਕੇ ਦੋ ਘੰਟਿਆਂ ਨੂੰ, ਦੋ ਘੰਟਿਆਂ ਬਾਅਦ ਕੰਧ ਕੱਢ ਲੈਣਗੇ ਜੀ।
ਸਰਪੰਚ ਸਾਹਿਬ ਕੌਣ ਇੱਥੋਂ ਦੇ?
ਸਾਡਾ ਹੀ ਬੰਦਾ ਇੱਥੇ ਨਾਲ ਘਰ, ਉਹ ਵੀ ਹੈ ਨਹੀਂ।
ਅੱਛਾ, ਸਰਪੰਚ ਸਾਹਿਬ ਕੋਲ ਗੱਲ ਕਰੀ ਤੁਸੀਂ?
ਕੀਤੀ ਸੀ।
ਕੀ ਕਹਿੰਦੇ ਸਰਪੰਚ ਸਾਹਿਬ?
ਨਹੀਂ ਆਉਂਦੇ।
ਨਹੀਂ, ਸਰਪੰਚ ਸਾਹਿਬ ਕਹਿੰਦੇ ਆਉਂਦੇ ਨਹੀਂ ਜਾਂ ਉਹਨਾਂ ਨੂੰ ਕੋਈ ਕੰਮ ਆ?
ਆਉਂਦੇ ਨਹੀਂ, ਕੰਮ ਵੀ ਨਹੀਂ ਕੋਈ ਨਹੀਂ, ਆਉਂਦੇ ਵੀ ਨਹੀਂ ਇੱਥੇ।
ਅੱਛਾ।
ਠੀਕ ਹੈ, ਖਤਮ ਹੈ, ਪੰਚਾਇਤ ਮੈਂਬਰ ਸਾਹਿਬ।
ਜੇ ਕੱਲ ਨੂੰ ਇੱਥੇ ਵਿਵਾਦ ਛਿੜਦਾ ਕਿਸੇ ਦਾ, ਕੋਈ ਲੜਾਈ ਨਾਲ ਸਿਰ ਪਾੜ ਜਾਂਦੇ ਆ, ਕੋਈ ਕਤਲ ਹੋ ਜਾਂਦਾ, ਫਿਰ ਉਹਦਾ ਜ਼ਿੰਮੇਵਾਰ ਕੌਣ ਹੋਊਗਾ?
ਜ਼ਿੰਮੇਦਾਰ ਥਾਂ ਵਾਲੇ, ਪੰਚਾਇਤ ਥਾਂ ਵਾਲੇ।
ਆ
ਥਾਂ ਵਾਲੇ ਹੋਣਗੇ ਜੀ।
ਜਿਹੜੇ ਵਾਲਦੇ ਉਹ।
ਹਾਂ, ਜਿਹੜੇ
ਉਹ ਤਾਂ ਕਹਿੰਦੇ ਸਾਡਾ ਥਾਂ ਅਸੀਂ ਵਲਾਂਗੇ।
ਕੀ ਸਬੂਤ ਆ ਉਹਨਾਂ ਨੂੰ?
ਉਹ ਉਹ ਕਾਗਜ਼ ਪੱਤਰ ਲਈ ਫਿਰਦੇ, ਉਹ ਕਹਿੰਦੇ ਸਾਡੇ ਕੋਲ ਕਾ-
ਐ ਤਾਂ ਸਾਰੇ ਪਿੰਡ ਦੇ ਲਈ ਫਿਰਦੇ ਲੋਕ, ਸਾਰੇ ਪਿੰਡ ਦੇ ਲਈ ਫਿਰਦੇ ਆ ਤਾਂ ਕਾਗਜ਼ ਪੱਤਰ। ਸ਼ਾਮਲਾਟ ਆ, ਪੰਜਾਹ ਸਾਲ ਸਾਡੀ ਤਾਂ ਉਮਰ ਸਾਰੀ ਲੰਘ ਗਈ ਇੱਥੇ ਸਾਰੇ ਉਦੋਂ ਦੇ ਸੜਦੇ ਆ ਕੂੜਾ ਕੂੜਾ।
ਜੀ।
ਹਾਂ,
ਚੱਕ ਕੇ ਲੈ ਗਏ ਇਹ ਜੀ, ਇਹ ਧੱਕੇ ਚੱਕੀ ਹੈ।
ਨਾਲੇ ਸ਼ਾਮ ਲਾਟਾਂ ਦਾ ਇਹ ਸੀ ਵੀ ਜਿਹਦਾ ਕਬਜ਼ਾ ਸ਼ਾਮ ਲਾਟ ਉਸੇ ਦੀ ਹੈ।
ਇਹ ਜੀ ਮਸ਼ੀਨ ਨਾਲ ਚੱਕੀ, ਤਿੰਨ ਦਿਨ ਰੂੜੀ ਚੱਕੀ ਗਏ, ਕਿਸੇ ਨੂੰ ਇਹਨਾਂ ਨੇ ਪੁੱਛ ਕੇ ਨਹੀਂ ਚੱਕੀ, ਕਿਸੇ ਨੂੰ ਇਹਨਾਂ ਨੇ ਦੱਸਿਆ ਨਹੀਂ, ਤਿੰਨ ਦਿਨ ਚੱਕੀ ਗਏ। ਐ ਨਹੀਂ ਸੀ ਪਤਾ ਵੀ ਇਹ ਕੰਧ ਕੱਢਣ ਦੇ ਮਾਰੇ ਵਾ ਚੱਕਦੇ ਆ।
ਰ- ਰੂੜੀ ਕਿਹਦੀ ਸੀ? ਤੁਹਾਡੀ ਸੀ?
ਰੂੜੀ ਸਾਰੇ ਵਿਹੜੇ ਦੀ ਸੀਗੀ।
ਤੁਹਾਡੀ ਸਾਰੇ ਵਿਹੜੇ ਦੀ ਰੂੜੀ ਸੀ, ਤੁਸੀਂ ਮੁੱਲ ਵੇਚੀ ਸੀ ਇਹਨਾਂ ਨੂੰ?
ਨਹੀਂ, ਪੁੱਛ ਗਏ ਨਹੀਂ, ਉਹੀ ਉਹੀ ਚੱਕੀ ਇਹਨਾਂ ਨੇ।
ਬਿਨਾਂ ਪੁੱਛੇ ਚੱਕ ਕੇ ਲੈ ਗਏ?
ਬਿਨ ਪੁੱਛੇ ਲੈ ਗਈ ਚੱਕ ਕੇ। ਕੂੜਾ ਹੁੰਦਾ ਗਰੀਬਾਂ ਦਾ ਯਾਰ, ਹੋਰ ਕਿੰਨਾ ਕੁ ਹੁੰਦਾ ਉਹ? ਪਹੂ ਤਾਂ ਕੋਈ ਰੱਖਦਾ ਨਹੀਂ, ਪੱਠਾ ਨਹੀਂ ਮਿਲਦਾ, ਡੱਕਾ ਨਹੀਂ ਮਿਲਦਾ, ਤੇ ਇੱਥੇ ਸੱਟੀ ਜਾਂਦੇ ਸਾਰੇ ਸਾਂਝਾ ਵਾ, ਸਾਰਾ ਵਿਹੜਾ ਇੱਥੇ ਸੱਟੀ ਜਾਂਦਾ।
ਐਡੀ ਮਹਿੰਗੀ ਤੂੜੀ ਪਾਉਣੀ,
ਐਡੀ ਮਹਿੰਗੀ ਤੂੜੀ ਪਾਉਣਾ, ਕੋਈ ਲੈਣਾ ਦੇਣਾ ਨਹੀਂ। ਅਸੀਂ ਜੱਗੇ ਕਿੱਧਰ ਲੋਕ ਜਮਾਂ ਹੱਦ।
ਨਹੀਂ, ਜਦੋਂ ਕਿਸੇ ਦੀ ਰੂੜੀ ਕੋਈ ਚੱਕਦਾ, ਉਹਨੂੰ ਪੁੱਛਦਾ ਵੀ ਤੁਹਾਡਾ ਟਰਾਲੀ ਆ ਜਾਂ ਅੱਧੀ ਟਰਾਲੀ ਆ, ਅਸੀਂ ਲੈ ਕੇ ਜਾਣੀ ਆ, ਚੱਕ ਲਗੇ।
ਇਹਨਾਂ ਨੇ ਜੀ ਚਾਰ ਪੰਜ ਸਾਲ ਤੋਂ ਚੱਕ ਲੈਂਦੇ, ਇਹ ਪੁੱਛਦੇ ਹੀ ਨਹੀਂਗੇ।
ਚੁਕਾਉਂਦੇ ਰਹੇ ਆ ਮੁੱਲ ਸਾਰਾ।
ਅੱਛਾ।
ਅਸੀਂ ਕੰਮੀ ਧੰਦੀ ਜਾ ਜਾ ਵੜਦੇ ਆ ਅੱਜ।
ਚਾਰ ਪੰਜ ਸਾਲ ਦੀ ਗੱਲ ਕਰਦੇ ਆ, ਇੱਕ ਵਾਰੀ ਚੱਕ ਲੂਆ, ਦੋ ਵਾਰੀ ਚੱਕ ਲੂਆ, ਐਂ ਤਾਂ ਬੰਦਾ ਕੋਈ ਚੱਕ ਨਹੀਂ ਸਕਦਾ।
ਪਹਿਲਾਂ ਮੁੱਲ ਚੁਕਾਉਂਦੇ ਸੀ, ਐ ਸਾਨੂੰ ਦੱਸ, ਹਾਂ, ਐ ਸਾਨੂੰ ਦੱਸੇ ਨੇ ਇਹਨਾਂ ਨੇ।
ਅੱਛਾ।
ਵੀ ਇਹ ਰੂੜੀ ਸਾ ਨਾ ਹੀ ਕਿਸੇ ਨੂੰ ਪਤਾ।
ਉਹਨਾਂ ਨੂੰ ਪੁੱਛ ਲਓ ਵੀ ਕਿਹਨੂੰ ਪੁੱਛ ਲਿਆ ਤੁਸੀਂ।
ਚਲੋ ਉਹਨਾਂ ਤੋਂ ਵੀ ਜਾਣਕਾਰੀ ਲੈਣੇ ਆ। ਮਾਤਾ, ਤੁਹਾਡੀ ਉਮਰ ਕਿੰਨੀ ਹੋ ਗਈ, ਕਿੰਨੇ ਚਿਰ ਤੋਂ ਦੇਖ ਰਹੇ ਹੋ ਤੁਸੀਂ ਇਸ ਥਾਂ ਨੂੰ?
ਮੈਨੂੰ ਤਾਂ ਸੱਤਰ ਸਾਲ ਹੋਣ ਵਾਲੇ ਹੋ ਗਏ ਉਮਰ ਨੂੰ ਤਾਂ ਮੇਰੀ ਨੂੰ। ਇੱਥੇ ਸੱਠ ਸਾਲ ਪੰਜਾਹ ਮੈਨੂੰ ਆਈ ਨੂੰ ਹੋ ਗਏ। ਇੱਥੇ ਛੱਡਦੇ ਆ ਕੂੜਾ।
ਅੱਛਾ।
ਹਾਂ, ਮੱਝਾਂ ਰੱਖਦੇ ਰਹੇ ਹਾਂ, ਨਹੀਂ ਮੱਝਾਂ ਰੱਖਦੇ ਰਹੇ ਤੇ ਹੁਣ ਇੱਥੋਂ ਵੀ ਭਜਾਉਂਦੇ ਆ ਤੇ ਫਿਰ ਕਿੱਥੇ ਸਿੱਟਾਂਗੇ?
ਸ਼ਾਮਲਾਟ ਥਾਂ ਇਹੀ ਇੰਨੀ ਕਿ ਤੇ ਹੋਰ ਵੀ ਹੈਗੀ ਹੈ?
ਸ਼ਾਮਲਾਟ ਸਾਰੀ ਸ਼ਾਮਲਾਟ, ਪਰ ਜੱਟਾਂ ਨੇ ਤਾਂ ਸਾਰੀ ਸ਼ਾਮਲਾਟ ਬਾਲ ਲਈ, ਗਰੀਬਾਂ ਦਾ ਇੰਨਾ ਕੁ ਥਾਂ ਦਿੱਤਾ ਸੀ ਤੇ ਇਹ ਵੀ ਬਾਲਦੇ ਆ।
ਅੱਛਾ।
ਆ ਦੁਕਾਨਾਂ ਪਹਿਲਾਂ ਸ਼ਾਮਲਾਟ ਹੀ ਆ ਸਾਰੀ।
ਇਹ ਇਹ ਜਾਣੀ ਕਿ ਕਬਜ਼ਾ ਕਰ ਲਿਆ ਕਿਸੇ ਨੇ?
ਹਾਂਜੀ, ਇਹ ਕਬਜ਼ਾ ਕਰਿਆ ਗਿਆ ਇਹਨਾਂ ਤੋਂ।
ਜੇ ਤਕੜਾ ਕਰ ਲੈਂਦੇ ਤਾਂ ਉਹਦਾ ਕਬਜ਼ਾ, ਜੇ ਗਰੀਬ ਕਰ ਲੇ ਤਾਂ ਰੌਲਾ ਪੈ ਜਾਂਦਾ।
ਰੌਲਾ ਪੈ ਜਾਂਦਾ, ਹਾਂਜੀ ਹਾਂਜੀ, ਗਰੀਬਾਂ ਮੌਕੇ ਰੌਲਾ ਪੈ ਜਾਂਦਾ।
ਅੱਜ ਅੱਜ ਤੁਹਾਡੇ ਨਾਲ ਕੋਈ ਨਹੀਂ, ਜਾਣੀ ਕਿ ਜੇ ਤਕੜੇ ਦਾ ਕੰਮ ਹੁੰਦਾ ਸਾਰਿਆਂ ਨੇ ਖੜ ਜਾਣਾ।
ਹਾਂਜੀ ਹਾਂਜੀ ਹਾਂ, ਸਾਡੇ ਨਾਲ ਕੋਈ ਨਹੀਂ ਗਾ ਜੀ। ਹਾਂਜੀ।
ਬਲਿਆ ਕਰਕੇ ਤਾਂ ਇੱਥੇ ਆਉਂਦੇ ਨਹੀਂਗੇ ਵੀ ਜੇ ਜ਼ਿਮੀਂਦਾਰ ਬਲੇ ਬੈਠੇ ਫਿਰ ਸਾਡਾ ਵੀ ਛੁੱਟੂਗਾ। ਇਸ ਰੌਲੇ ਵਿੱਚ ਆਉਂਦੇ ਅਸੀਂ ਤਾਂ ਨਹੀਂ ਕੋਈ ਜ਼ਿਮੀਂਦਾਰ ਆਉਂਦਾ।
ਤੁਸੀਂ ਮਾਈ ਵੀ ਸਿੱਖ ਭਾਈਚਾਰਾ ਹੀ ਹੈ ਇਕੱਲੇ?
ਹਾਂ ਹਾਂ, ਮਾਈ ਵੀ ਸਿੱਖ ਭਾਈਚਾਰਾ ਹੀ ਆ ਸਾਰੇ ਅਸੀਂ ਤੇ ਇਹ ਬਲਿਆ ਕਰਕੇ ਤਾਂ ਹੀ ਜ਼ਿਮੀਂਦਾਰ ਆਉਂਦੇ ਨਹੀਂ।
ਜੀ।
ਜ਼ਿਮੀਂਦਾਰ ਹੀ ਮੈਂਬਰ ਸਰਪੰਚ ਆ, ਭਾਈਚਾਰਾ ਸਰਪੰਚ ਆ ਸਾਡਾ, ਉਹ ਆਇਆ ਨਹੀਂਗਾ।
ਅੱਛਾ।
ਉਹ ਤਾਂ ਕਿਸੇ ਦੇ ਰੌਲੇ ਤੇ ਵੀ ਨਹੀਂ ਆਉਂਦਾ, ਉਹ ਜਿਹਾ ਲੀਰਾਂ ਦਾ ਬੁੱਧੂ ਹੀ ਆ ਉਹ ਸਰਪੰਚ ਹਾਂ, ਉਹਦੇ ਵੱਲੋਂ ਕੁਛ ਹੋਈ ਜਾਵੇ, ਕੁਛ ਨਾ ਹੋਈ ਜਾਵੇ।
ਜੀ।
ਖੁੱਲ੍ਹਾ ਹੀ ਪਿਆ ਸੀ ਜਿਹੜਾ ਬਲਿਆ ਪਿਆ ਇਹ ਸਾਰੇ ਉਹੀ ਪਏ ਸੀ, ਖੁੱਲੇ ਹੀ ਪਏ ਸੀਗੇ ਤਾਂ। ਹਾਂ, ਪਹਿਲਾਂ ਸਾਰੇ ਖੁੱਲੇ ਹੀ ਪਏ ਸੀਗੇ। ਇੱਥੇ ਰੂੜੀਆਂ ਲੱਗੀਆਂ ਹੁੰਦੀਆਂ ਸੀ, ਛਟੀਆਂ ਸਿੱਟੀਆਂ ਹੁੰਦੀਆਂ ਸੀ। ਉਹ ਜਿੱਥੇ ਕੋਠੀ ਪਈ ਜਾਂਦੀ ਉਹ ਵੀ ਖੁੱਲਾ ਹੀ ਪਿਆ ਸੀਗਾ। ਹਾਂ, ਸ਼ਾਮ ਲਾਟੀ ਤੇ ਆਹ ਰਹਿ ਗਿਆ, ਹੁਣ ਇਹ ਵੀ ਵਲੀ ਜਾਂਦੇ ਆ, ਤੇ ਤਾਂ ਹੀ ਅਸੀਂ ਰੌਲਾ ਪਾਉਣ ਵੀ ਗਰੀਬ ਕਿੱਧਰ ਜਾਣਗੇ।
ਸਾਰਾ ਸ਼ਾਮ ਲਾਟੀ ਸੀ ਜਾਣੀ।
ਇੱਥੇ ਉਹ ਹੁੰਦੀਆਂ ਸੀ, ਸਰੋਂ ਕੱਢਦੇ ਹੁੰਦੇ ਸੀ, ਕਣਕ।
ਬਹੁਤ ਉਮਰ ਹੋ ਗਈ।
ਮੇਰੀ ਗੱਲ ਸੁਣੋ ਜੀ, ਇਹ ਤਾਂ ਵਿਚਾਰੀਆਂ ਕੱਲ ਪਰਸੋਂ ਦੀਆਂ ਵਾਈਆਂ, ਸਾਨੂੰ ਤਾਂ ਮੁੱਦਤਾਂ ਹੀ ਹੋ ਗਈਆਂ। ਜਿਉਂ ਵੀ ਅਸੀਂ ਆ ਗਏ ਇੱਥੇ ਹੀ ਸਾਡੇ ਗਾਂ ਮੁੱਠ ਮੁੱਠ ਕੂੜਾ ਹੁੰਦਾ ਸੀ। ਅੱਛਾ, ਉਹ ਕੋਠੀਆਂ ਤੇ ਨਹੀਂ ਸੀ ਜਾ ਕੇ ਰੌਲਾ ਪਾਇਆ, ਉਹ ਜ਼ਿਮੀਂਦਾਰ ਵਾਲੇ ਕਰਕੇ ਸਾਡੇ ਗਰੀਬ ਨਹੀਂ ਬੋਲਦੇ। ਜੇ ਅਸੀਂ ਗਰੀਬ ਕੂੜਾ ਸਿੱਟਣ ਲੱਗ ਪਏ ਤਾਂ ਸਾਰੇ ਜੱਟ ਨੂੰ ਇਸ ਤਰ੍ਹਾਂ ਦਿੰਦੇ ਵੀ ਬੰਦ ਕ- ਬੜਾਓ।
ਹਾਂ।
ਤਾਂ ਅਸੀਂ ਫਿਰ ਕਿੱਧਰ ਜਾਈਏ? ਘਰੇ ਰੱਖ ਲਈ ਕੂੜਾ?
ਜੀ।
ਅਸੀਂ ਤੇ ਵੀ ਪੁੱਤ ਕਿਤੇ ਕੂੜਾ ਸਿੱਟਣੇ ਆ, ਆਹ ਮੁੱਠ ਕੂੜੇ ਦੀ ਸਿੱਟਣੀ ਜੇ, ਆਹ ਹੀ ਵਾਲ ਲਿਆ ਤੇ ਗਰੀਬ ਤਾਂ ਜਮੀ ਸਾਹ ਬੰਦ ਜੀ।
ਸਾਰੇ ਵਿਹੜੇ
ਤੇ ਇਸ ਪਿੰਡ 'ਚ ਨਾ ਤਾਂ ਬੇਟਾ ਕੋਈ ਪੰਚਾਇਤ ਤੇ ਨਾ ਸਰਪੰਚ ਤੇ ਨਾ ਮੈਂਬਰ, ਸਾਰੇ ਤਬਾਹ ਹੋ ਗਏ ਮਰੇ ਆ ਸਾਰੇ।
ਜੀ, ਤੁਹਾਨੂੰ ਲੋੜ ਪੈਗੀ, ਤੁਹਾਡੇ ਨਾਲ ਕੋਈ ਨਹੀਂ ਖੜਾ?
ਕੋਈ ਨਹੀਂ ਖੜਾ ਸਾਡੇ ਨਾਲ, ਸਾਰੇ ਹੀ ਮਰੇ ਆ।
ਨਹੀਂ, ਜਦੋਂ ਇਲੈਕਸ਼ਨ ਆਉਣਗੇ ਫਿਰ ਤੁਹਾਡੇ ਘਰਾਂ ਤੱਕ ਵੀ ਜਾਂਦੇ ਆ, ਪਹੁੰਚ ਕਰਦੇ ਆ ਵੀ ਸਾਨੂੰ ਵੋਟ ਪਾ ਦੇ ਮਾਸੀ, ਚਾਚੀ, ਤਾਈ ਜੋ ਵੀ ਲੱਗਦੀ ਐ, ਤੇ ਫਿਰ ਉਹ ਚਾਚੀ ਵਰ ਕੇ ਪਾ ਦਿੰਦੀ ਐ ਵੋਟ।
ਫਿਰ- ਫਿਰ ਅਸੀਂ ਉਵੇਂ ਹੀ ਹੋ ਕਰਾਂਗੇ ਜਿਵੇਂ ਸਾਥ ਹੋਈ, ਅਸੀਂ ਉਵੇਂ ਹੀ ਕਰਾਂਗੇ। ਕੱਲ ਡਿੰਪੀ ਆ।
ਡੈਂਪੀ ਸਾਡੇ ਘਰ ਘਰ ਸਾਡੇ ਬੰਦਿਆਂ ਨੂੰ ਕਹੇਗਾ ਤੁਹਾਡੀਆਂ ਬੁੜੀਆਂ ਵੀ ਆਉਣ, ਤੁਹਾਡੇ ਬੰਦੇ ਵੀ ਆਉਣ, ਤੇ ਅਸੀਂ ਨਹੀਂ ਗਏ ਉਹਨਾਂ ਦੇ ਘਰੇ ਨਹੀਂ ਗਏ। ਡੈਂਪੀ ਆਇਆ ਸੀਗਾ, ਆਖਿਆ ਜਦੋਂ ਅਸੀਂ ਸਾਡਾ ਰੂੜੀਆਂ ਦਾ ਥਾਂ ਆਈ ਵਾਰ ਖੰਦਾ ਨਾ, ਅਸੀਂ ਤਾਂ ਇੱਥੋਂ ਕੀ ਲੈਣਾ, ਅਸੀਂ ਤਾਂ ਇੱਥੋਂ ਕੀ ਲੈਣਾ ਹੈ। ਨਿਰਭੈ ਸਾਨੂੰ ਆਂਦਾ ਹੁੰਦਾ ਸੀ ਵੀ ਇੱਥੇ ਹੀ ਲਾਉਣਾ ਤੁਸੀਂ ਇਹ। ਨਿਰਭੈ ਹੁਣ ਬਹਿ ਢਾਬਾਂ ਵਾਲੇ ਕੋਠਿਆਂ 'ਚ।
ਅੱਛਾ।
ਤੇ ਉਹ ਆਂਦਾ ਵੀ ਇਹ ਸੋਡਾ ਹੀ ਛੱਡਿਆ ਗਰੀਬਾਂ ਦਾ। ਹੁਣ ਜੱਟ ਜਿਹੜੇ ਆਂਦੇ ਬੁੜਿਆਂ ਦਾ, ਸਾਡੇ ਬੁੜਿਆਂ ਦਾ ਥਾਂ, ਸਾਡੇ ਬੁੜਿਆਂ ਦਾ ਥਾਂ, ਦੱਸੋ ਜੀ ਅਸੀਂ ਕਿੱਧਰ ਜਾ ਕੇ ਹੁਣ ਹੈ?
ਜੇ ਗੱਲ ਕਰੀਏ ਥਾਂ ਕੋਈ ਬਾਹਲਾ ਨਹੀਂ ਥਾਂ, ਇਸ ਮੇਰੇ ਹਿਸਾਬ ਨਾਲ ਸਾਰਾ ਸੱਤ ਅੱਠ ਮਰਲੇ ਹੋਊਗਾ ਥਾਂ ਇਹ ਹੈਂ, ਇੰਨਾ ਕੀ ਥਾਂ ਇਹ ਜਾਣੀ ਕਿ ਵਿਵਾਦ ਬਣਿਆ ਹੋਇਆ। ਇਹ ਮਜਬੀ ਸਿੱਖ ਭਾਈਚਾਰਾ ਜਿਹੜਾ ਹੈ, ਇਹ ਕਹਿੰਦੇ ਸਾਡਾ ਜਾਣੀ ਕਿ ਚਾਲੀ ਸਾਲ ਦੀ ਮਾਤਾ ਕਹਿੰਦੀ ਇੱਧਰ ਵੀ ਖੜੀ ਸੀ ਵੀ ਉੱਧਰ ਵੀ ਕਰੀ ਵੀ ਸੱਠ ਸਾਲ ਦੀ ਉਮਰ ਹੋ ਗਈ ਮੇਰੀ, ਸੱਤਰ ਸਾਲ ਦੀ ਹੋ ਗਈ। ਮਾਤਾ ਨੇ ਕਿਹਾ ਵੀਹ ਸਾਲ ਜਾਣੀ ਕਿ ਮੇਰੀ ਪੰਜਾਹ ਸਾਲ ਮੈਨੂੰ ਵਿਆਹੀ ਨੂੰ ਹੋ ਗਏ ਇੱਥੇ ਆਈ ਨੂੰ, ਜਾਣੀ ਕਿ ਸਾਡੇ ਜਾਣੀ ਕਿ ਵੱਡ ਵਡੇਰੇ ਵੀ ਇਸ ਜਗ੍ਹਾ ਤੇ ਜਾਣੀ ਕਿ ਕੂੜਾ ਸਿੱਟਦੇ ਸੀ। ਇਹ ਜਗ੍ਹਾ ਜਾਣੀ ਕਿ ਇੱਕ ਸ਼ਾਮਲਾਟੀ ਜਗ੍ਹਾ ਦੱਸੀ ਜਾ ਰਹੀ ਹੈ। ਇਨ ਇਹ ਕਹਿ ਰਹੇ ਆ, ਅਸੀਂ ਨਹੀਂ ਕਹਿ ਰਹੇ, ਇਹ ਕਹਿ ਰਹੇ ਵੀ ਸ਼ਾਮਲਾਟੀ ਜਗ੍ਹਾ। ਉਧਰ ਵੀਰ ਵੀ ਖੜਾ, ਉਹਨੂੰ ਵੀ ਪੁੱਛਦੇ ਆ, ਉਹ ਦਾਅਵਾ ਕਰਦਾ ਕਿ ਜੇ ਇਹ ਥਾਂ ਸਾਡਾ ਹੈ। ਬਾਈ ਕਿਵੇਂ ਹੋ?
ਸਾਡੇ ਹੀ ਕਾ ਇਹ ਥਾਂ ਹੈਗਾ ਸੀ, ਪਿੰਡ ਢਾਬੇ ਵਾਲੇ ਕੋਠੇ ਰਹਿਣ ਲੱਗ ਗਏ। ਜਿਹੜੇ ਸਰਪੰਚ ਦੀ ਗੱਲ ਕਰਦੇ ਆ, ਨਿਰਭੈ ਸਿੰਘ ਸਰਪੰਚ ਆਂਦਾ ਰਿਹਾ, ਉਹ ਮਗਰਲੇ ਪਾਸੇ ਥਾਂ ਆ ਵੇਚਿਆ ਵਿਆ, ਉਹ ਉਹ ਵੇਚ ਗਿਆ। ਫਿਰ ਉਹਨੂੰ ਵੇਚਣ ਨਾ ਨਾ ਦਿੰਦੇ ਵੀ ਜੇ ਉਹ ਇਹ ਵੋਟਾਂ ਲੈਂਦਾ ਰਿਹਾ ਇਹਨਾਂ ਤੋਂ, ਨਿਰਭੈ ਸਿੰਘ ਸਰਪੰਚ ਸਾਹਿਬ ਆ, ਤੇ ਇਹਨੂੰ ਪੜੋ, ਠੀਕ ਹੈ, ਉਹ ਵੇਚ ਗਿਆ। ਇਹ ਇੱਕ ਮਿੰਟ, ਇਹ ਇਕੱਲੇ ਦਾ ਥਾਂ ਸੀਗਾ ਉਹਦਾ ਸਰਪੰਚ ਦਾ। ਅਸੀਂ ਚਾਰ ਤਿੰਨ ਘਰਾਂ ਉਨੀ ਜਗ੍ਹਾ 'ਚ, ਉਹ ਇਕੱਲਾ ਸੀ, ਉਹ ਇਕੱਲੇ ਨੇ ਇਹ ਘਰਾਂ ਨੂੰ ਥਾਂ ਵੇਚਿਆ ਹੋਇਆ। ਅਸੀਂ ਤਿੰਨ ਘਰ ਐ, ਤਿੰਨ ਘਰਾਂ 'ਚੋਂ ਬਾਪੂ ਜੀ ਵਰਗੇ ਤਿੰਨ ਭਾਈ ਆ। ਆਹ ਘਰ ਪਏ ਪਏ ਆ, ਲਿਖਤ ਪਈ ਆ ਉਹਨਾਂ ਕੋਲੇ ਕਿਹਨੇ ਵੇਚਿਆ। ਦੂਸਰਾ ਘਰ ਨਾਲ ਲੱਗਦਾ ਜਿਹੜਾ, ਉਹਦੇ ਕੋਲੇ ਲਿਖਤ ਪਈ ਆ ਵੀ ਇਹ ਮੈਂ ਫਲਾਣੇ ਬੰਦੇ ਤੋਂ ਲਿਆ, ਫਲਾਣੇ ਬੰਦੇ ਨੇ ਵੇਚਿਆ।
ਇਹ- ਇਹ ਤੁਹਾਡੇ
ਉਸ ਤੋਂ ਬਾਅਦ ਬਾਈਆਂ ਲਿਖੀਆਂ ਜਾਂਦੀਆਂ, ਕਾਨੂੰਨੀ ਕਾਰਵਾਈ ਦੇ ਵਕੀਲ ਆ ਕਿਤੇ ਲਿਖਾ ਜੇ ਆਪਾਂ ਸ਼ਾਮਲਾਟ ਸਾਨੂੰ ਬਾਈਆਂ ਲਿਖੀ ਦੀਆਂ, ਸੜਕ ਆ ਕਿੱਧਰਲੇ ਪਾਸੇ ਕੌਣ ਘਰ ਆ, ਕਿੱਧਰਲੇ ਪਾਸੇ ਕੌਣ ਮਾਲਕ ਆ, ਉਹ ਵੀ ਲਿਖਿਆ ਹੋਇਆ ਇਹਦੇ ਤੇ। ਸੱਠ ਫੁੱਟ ਆ ਜਿਹੜਾ ਥਾਂ ਵਿੱਚ ਨਾਲ ਸੱਠ ਫੁੱਟ ਬਾਈ ਇੱਕ ਪਾਸੇ ਲੱਗਦੀ ਹੈ, ਜਿਹੜਾ ਥਾਂ ਵਿੱਚ ਕੋਲੇ ਆ, ਸਾਡੇ ਕੋਲ ਰਿਕਾਰਡ ਹੈ ਵੀ ਇਧਰਲੇ ਪਾਸੇ ਗੁਰਬਚਨ ਦਾ ਰਹਿ ਗਿਆ।
ਇਹ ਮੇਰੇ ਦਾਦੇ ਜੀ ਦਾ ਥਾਂ ਹੈ, ਅਸੀਂ ਨਹੀਂ ਆਏ, ਠੀਕ ਹੈ, ਢਾਬਾ 'ਤੇ ਰਹਿੰਦੇ ਜਾਂ ਸਾਡੀ ਜ਼ਮੀਨ ਪਈ ਆ। ਜਿਹੜੇ ਸੱਠ ਸਾਲ ਦੀ ਮਾਤਾ ਗੱਲ ਕਰਦੀ ਹੈ, ਸੱਤਰ ਸਾਲ ਦੀ, ਇਹ ਜਿਹੜੇ ਬੰਦੇ ਨੂੰ ਕਹਿੰਦੇ ਆ ਪੰਚਾਇਤ ਚੋਂ ਆਇਆ ਨਹੀਂ, ਅਕਾਲੀ ਦਲ ਦਾ ਲੀਡਰ ਹੈ, ਉਹਨਾਂ ਕੋਲੇ ਸਾਡੇ ਸੱਤਰ ਸਾਲ ਦੀ ਪੈਲੀ ਹੈ, ਸੱਤ ਕਿੱਲੇ ਜ਼ਮੀਨ ਹੈ, ਸੱਤਰ ਸਾਲ ਦੀ ਹੈ ਉਹਨਾਂ ਕੋਲੇ। ਫਿਰ ਉਹ ਕੱਲ ਨੂੰ ਉਹ ਵੀ ਆਖ ਦੇਣਗੇ ਸੱਤਰ ਸਾਲ ਹੋ ਗਏ ਸਾਡੀ ਤਾਂ ਜ਼ਮੀਨ ਹੀ ਨਹੀਂ ਵਾਹੁਣਾ ਇਹ, ਕੱਲ ਨੂੰ ਸਾਡੀ ਜ਼ਮੀਨ ਵੀ ਨੱਪ ਲੈਣਗੇ ਵੀ ਤੁਹਾਡੇ ਦਾ ਤਾਂ ਨਾ ਦਾਦਾ ਆਇਆ ਨਾ ਤੇਰਾ ਅ, ਮੇਰਾ ਡੈਡੀ ਜੀ ਆਇਆ ਤੇ ਅਸੀਂ ਵੀ ਨਹੀਂ ਆਏ, ਅਸੀਂ ਬਠਿੰਡੇ ਬਹਿ ਕੇ ਜਾ ਕੇ। ਠੀਕ ਹੈ ਜੀ, ਉਹ ਤਾਂ ਹੁਣ ਉਹ ਵੀ ਨੱਪ ਲੈਣਗੇ, ਉਹ ਆਖਣਗੇ ਸੱਤ ਕਿੱਲੇ ਤੁਹਾਡੇ, ਸੱਤ ਕਿੱਲੇ ਤੇ ਸੱਠ ਸਾਲ ਹੋ ਗਏ ਵਾਹੁੰਦੇ ਨੂੰ, ਸੱਤਰ ਸਾਲ ਹੋ ਗਏ, ਸੱਤਰ ਸੱਤਰ ਸਾਲ ਹੋ ਗਏ ਸਾਡੇ ਸੱਤ ਕਿੱਲੇ ਜ਼ਮੀਨ ਇੱਕ ਘਰ ਕੋਲੇ ਆ ਜਿਹੜੇ ਬੰਦੇ ਨੂੰ ਕਹਿ ਰਹੇ ਆ। ਦੂਜਾ ਨੰਬਰ ਇਹ ਆ, ਵਿੱਚੋਂ ਬੰਦੇ ਆ ਪ- ਜਿਹੜਾ ਥਾਂ ਵੇਚਿਆ ਉਹ 'ਚ ਲਿਖਤ ਹੋਈ ਵੀ ਹੈ, ਇਧਰਲੀ ਸਾਈਡ ਫਲਾਨੇ ਦੀ ਹੈ, ਇਧਰਲੀ ਸਾਈਡ ਫਲਾਨੇ ਦੀ ਹੈ, ਆਹ ਸਾਈਡ ਫਲਾਨੇ ਦੀ ਹੈ, ਜੇ ਉਹ ਲਿਖਤਾ ਬਾਈਆਂ ਲਿਖੀਆਂ ਹੋਈਆਂ, ਸਾਰਾ ਕੁਝ ਲਿਖਿਆ। ਦੂਜਾ ਜਿਹੜੀ ਗੱਲ ਇਹ ਕਹਿ ਰਹੇ ਵੀ ਨਿਰਭੈ ਸਰਪੰਚ ਆਉਂਦਾ ਹੁੰਦਾ ਸੀ, ਨਿਰਭੈ ਸਰਪੰਚ ਆਉਂਦਾ ਸੀ, ਚਲੋ ਆਉਂਦਾ ਸੀ ਨਿਰਭੈ ਸਰਪੰਚ, ਉਹਨੂੰ ਕਹਿ ਦਿੰਦੇ ਜਿੱਦਾਂ ਉਹਨੇ ਵੇਚਿਆ ਸੀਗਾ, ਉਸ ਜਗ੍ਹਾ ਦੇ ਵਿੱਚ ਸਰਕਾਰੀ ਗਲੀ 'ਚ ਨਹੀਂ ਗਈ ਸੀ, ਉਹ ਜਗ੍ਹਾ 'ਚ ਸਰਕਾਰੀ ਗਲੀ 'ਚ ਅੰਤੀ ਸਰਪੰਚ ਨੇ, ਤੇ ਸਰਪੰਚ ਨਿਰਭੈ ਸਰਪੰਚ ਨੇ ਆ ਕੇ ਵਾਹ ਕੇ ਉਹ ਜਗ੍ਹਾ ਵੇਚੀ ਹੈ, ਉਹਨੇ ਆਪਦਾ ਕਬਜ਼ਾ ਲੈ ਕੇ ਵੇਚੀ ਹੈ। ਜੇ ਉਹਦੀ ਸੀਗੀ ਤਾਂ ਉਹਨੇ ਵੇਚੀ, ਉਹ ਤਾਂ ਸਰਕਾਰੀ ਗਲੀ ਵਿੱਚ ਨਹੀਂ ਗਈ ਸੀ, ਵਾਹੀ ਹੈ ਸਰਕਾਰੀ ਗਲੀ ਵਾਹ ਕੇ ਪਾਸੇ ਕਰਕੇ ਉਹਨਾਂ ਨੇ ਵਾਲਿਆਂ ਨੇ ਕਬਜ਼ਾ ਕਰਿਆ, ਕਬਜ਼ਾ ਕਰਕੇ ਉਹਨੇ ਵੇਚਿਆ, ਉਦੋਂ ਨਾ ਬੋਲਿਆ ਕੋਈ। ਅਸੀਂ ਤਾਂ ਸਾਡੇ ਤਿੰਨ ਬੰਦੇ ਵੇਚ ਗਿਆ ਜੇ ਆਂਦੇ ਆ, ਤੇ ਮੇਰੇ ਬਾਪੂ ਦੇ ਦੋ ਭਰਾ ਹੈ ਦੂਜੇ, ਉਹ ਵੇਚ ਕੇ ਘਰ ਪਈ ਬੈਠੇ ਲਿਖਤਾ ਤੇ ਸਾਡਾ ਥਾਂ ਉੱਡ ਗਿਆ, ਸਾਡੀ ਬਾਈ ਲਿਖੀ ਉੱਡ ਗਈ।
ਦੱਸੋ ਮੈਨੂੰ ਵੀ ਜਿਹੜਾ ਥਾਂ ਤੁਸੀਂ ਕਹਿੰਦੇ ਦਾਅਵਾ ਕਰਦੇ ਆ ਵੀ ਸਾਡਾ ਥਾਂ ਤੁਹਾਡੇ ਬਜ਼ੁਰਗਾਂ ਦਾ ਥਾਂ, ਵੀ ਉਹਨਾਂ ਦੇ ਹਾਣੀ ਜਾਂ ਸਰਪੰਚ ਨੂੰ, ਪੰਚਾਇਤ ਨੂੰ, ਨੰਬਰਦਾਰ ਨੂੰ ਪਤਾ ਹੁੰਦਾ, ਉਹ ਉਹ ਇੱਥੇ ਉਹਨਾਂ ਨੂੰ ਬੁਲਾਇਆ ਨਹੀਂ ਗਿਆ ਇੱਥੇ?
ਇੱਥੇ ਪੰਚਾਇਤ ਵੀ ਆਹ ਪਤਾ ਪੰਚਾਇਤ ਵੀ ਆਊਗੀ। ਨਹੀਂ ਜੀ, ਪੰਚ ਇਹ ਤਾਂ ਅਸੀਂ ਵੈਸੇ ਆਏ, ਅਸੀਂ ਤਾਂ ਕੋਈ ਬੋਲੇ ਨਹੀਂ, ਅਸੀਂ ਨਾ ਕੋਈ ਸਰਪੰਚ ਸੱਦਿਆ ਹੈ, ਮੇਰੇ ਮਾਤਾ ਪਿਓ ਨੇ ਵੀ ਆਉਣਾ ਹੈ, ਸਾਡੇ ਬੰਦਿਆਂ ਨੇ ਦੂਜੇ ਨੇ ਆਉਣਾ ਹੈ। ਮੈਂ ਤਾਂ ਵੈਸੇ ਵੱਲ ਆਇਆ, ਇਹਨਾਂ ਨੇ ਰੋਕਤਾ ਪਰ ਰੁਕ ਗਏ। ਕੋਈ ਆਪਾਂ ਮਾੜੀ ਚੰਗੀ ਇਹਨਾਂ ਨੇ ਮੈਨੂੰ ਨਹੀਂ ਕਹੀ, ਮੈਂ ਇਹਨਾਂ ਨੂੰ ਕਹੀ ਰੁਕ ਜਾ। ਮੈਂ ਕਿਹਾ ਮਾਤਾ ਆਪਾਂ ਨੂੰ ਤਾਂ ਕੋਈ ਪਤਾ ਨਹੀਂ, ਜਵਾਕ ਹੈ, ਆਉਂਦੇ ਆ ਮਾਂ ਪਿਓ, ਪਿਓ ਆਊਗਾ, ਦੂਜੇ ਤਾਏ ਚਾਚੇ ਆਉਣਗੇ, ਉਹ ਦੱਸਣਗੇ, ਫਿਰ ਉਹ ਸਰਕਾਰ ਬੰਦੇ ਆਉਣਗੇ, ਜਿਹੜੇ ਪਿੰਡ ਦੇ ਮੋਹਤਬਾਰ ਬੰਦੇ ਆ, ਪੁਰਾਣੇ ਬੰਦੇ ਆ, ਉਹਨਾਂ ਨੂੰ ਲਿਆਉਣਗੇ, ਉਹ ਦੱਸਣਗੇ, ਦੱਸ ਕੇ ਫੇਰ ਹੀ ਬਲਾਂਗੇ। ਇਹਨਾਂ ਨੂੰ ਇਹ ਗੱਲ ਕਹਿ ਦਿੱਤੀ ਸੀ, ਇਹ ਬੈਠੇ ਆ, ਮੈਂ ਕਿਹਾ ਤੁਸੀਂ ਘਰੇ ਜਾਓ, ਹੁਣ ਆਵਾਜ਼ ਵੀ ਮਾਰ ਲਾਂਗੇ, ਧੁੱਪੇ ਨਾ ਬੈਠੋ, ਵੀ ਨਹੀਂ ਵਲਦੇ ਤੂੰ ਰੋਕਤਾ ਹੀ ਰੋਕ ਗਏ।
ਇਹ ਕਹਿ ਰਹੇ ਆ ਨਾ ਵੀ ਪਹਿਲਾਂ ਵੀ ਕੁਝ ਸ਼ਾਮ ਲਾਟੀ ਜਗ੍ਹਾ ਸੀ।
ਹਾਂ, ਤੇ ਦੂਜਾ ਨੰਬਰ ਇਹਨਾਂ ਨੇ ਇਹ ਗੱਲ ਕਹੀ ਆ, ਰੂੜੀਆਂ ਉਹ ਖੰਭਾ ਲੱਗਾ ਪਿਆ ਬਿਜਲੀ ਵਾਲਾ, ਉਹ ਥਾਂ ਦੇ ਵਿਚਾਲੇ ਲਾਤਾ ਸੀ, ਜਿੱਦੇ ਖੰਭਾ ਉਹ ਪੱਟ ਕੇ ਅਸੀਂ ਉੱਥੇ ਲਾ ਕੇ ਗਏ ਆ, ਉਹਦੇ ਤੁਸੀਂ ਕਿਉਂ ਨਾ ਲਾਇਆ? ਜੇ ਇਹ ਉਹਦੇ ਨਾਲ ਕੌਣ ਲਾ ਕੇ ਉਹਦੇ ਨਾਲ ਆਖਿਆ ਭਾਈ ਤੁਹਾਡਾ ਕੀ ਜਗ੍ਹਾ? ਇੱਕ ਮਿੰਟ, ਇੱਕ ਮਿੰਟ ਭਰਾ, ਇੱਕ ਇੱਕ ਮਿੰਟ। ਦੂਜੇ ਹਾਲੇ ਚ ਤੈਨੂੰ ਦੋ ਵਾਰੀ ਤਾਂ ਮੈਂ ਮਿੱਟੀ ਪਾ ਕੇ ਗਿਆ। ਕੌਣ ਆਂਦਾ? ਆਹ ਪੰਚਾਇਤ ਨੇ ਸਾਨੂੰ ਫੋਨ ਕੀਤਾ ਜਦੋਂ ਆਹ ਗਲੀ ਬਣੀ ਹੈ, ਜਗ੍ਹਾ ਛੱਡੀ ਹੈ, ਇੱਥੇ ਰਸਤਾ ਨਹੀਂ ਹੁੰਦਾ ਸੀਗਾ, ਜਿਹੜੀ ਸੜਕ ਬਣੀ ਹੈ, ਰੋਡ ਰੋਡ ਨਹੀਂ ਹੁੰਦਾ ਸੀ ਇੱਥੇ। ਕੁਛ ਤਾਂ ਉਹਨਾਂ ਨੇ ਛੱਡਤੀ ਪਹਿਲੇ ਘਰ ਵਾਲੇ ਨੇ, ਕੁਛ ਅਸੀਂ ਛੱਡਤੀ, ਜੋ ਪੰਚਾਇਤ ਕੋਲੇ ਜਾਵੜੀ ਯਾਰ ਜਗ੍ਹਾ ਥਾਂ ਦੇ ਦਿਓ ਤੇ ਸੜਕ ਬਣ ਜੂਗੀ, ਉਹ ਜਗ੍ਹਾ ਨਾਲ ਨਾਲ ਆਪਾਂ ਛੱਡੀ। ਹੁਣ ਇਹਨਾਂ ਨੇ ਖਾਲੀ ਬਣਾਈ ਸੀ, ਖਾਲੀ ਬਣਾਈ ਸੀ ਪੰਚਾਇਤ ਨੇ, ਫੇਰ ਫੋਨ ਕੀਤਾ ਪੰਚਾਇਤ ਨੇ ਵੀ ਆ ਕੇ ਬਈ ਖਾਲੀ ਆ, ਇੱਥੇ ਰੂੜੀਆਂ ਬਾਹਰ ਪਈਆਂ ਸੀ, ਚੱਕ ਕੇ ਤਾਂ ਮੋੜਤੇ ਨੇ ਆਪਣੇ ਥਾਂ 'ਚ। ਇਹ ਸੜਕ ਵਾਲੇ ਥਾਂ ਤੇ ਰੂੜੀਆਂ ਲੱਗੀਆਂ ਪਈਆਂ ਸੀ, ਮੋੜੀਆਂ। ਪੰਚਾਇਤ ਦੱਸੂਗੀ ਜਿਹਨੇ ਖਾਲੀ ਬਣਾਈ ਰੂੜੀਆਂ ਜੇਬੀਸੀ ਲਾ ਕੇ ਮੋੜੀਆਂ ਜਾਂ ਨਹੀਂ ਮੋੜੀਆਂ ਥਾਂ 'ਚ। ਉਹਨਾਂ ਨੇ ਰੂੜੀਆਂ ਮੋੜਤੀਆਂ, ਠੀਕ ਹੈ ਜੀ, ਅਸੀਂ ਰੂੜੀ ਚੱਕਣ ਆਏ ਆ, ਰੇ ਉਹ ਲਾਤੀ ਚੱਕ ਕੇ, ਕੋਈ ਨਹੀਂ ਬੋਲਿਆ।
ਅਸੀਂ ਕੱਲ ਪਰਸੋਂ ਇੱਟਾਂ ਹਟ ਗਏ, ਕੋਈ ਨਹੀਂ ਬੋਲਿਆ। ਕੱਲ ਅਸੀਂ ਮਿੱਟੀ ਮੁੱਟੀ ਲਾ ਕੇ ਇੱਟਾਂ ਲਾ ਕੇ, ਕੋਈ ਨਹੀਂ ਬੋਲਿਆ। ਅਜੇ ਕੰਧ ਕੱਢਦੇ ਸੀ, ਇਹਨਾਂ ਨੇ ਆ ਕੇ ਰੋਕਤਾ, ਆਪਾਂ ਰੁਕੇ ਵੇ ਆ, ਕੋਈ ਚੱਕਰ ਨਹੀਂ। ਸ- ਬੰਦੇ ਆਉਣਗੇ, ਪੰਚਾਇਤ ਆਊਗੀ। ਇਹਨਾਂ ਨੂੰ ਵੀ ਇਹੀ ਗੱਲ ਮੈਂ ਕਹੀ ਆ, ਕੋਈ ਬੰਦੇ ਲਿਆਓ, ਪੰਚਾਇਤ ਲਿਆਓ, ਕੋਈ ਸਬੂਤ ਲਿਆਓ। ਜੇ ਕਿਸੇ ਸਰਪੰਚ ਨੇ ਤੁਹਾਨੂੰ ਕਾਟ ਕੱਟ ਕੇ ਦਿੱਤੀ ਆ, ਜਾਣ ਕੇ ਕੱਟ ਵੀ ਦਿੱਤੀ, ਇੱਕ ਮਿੰਟ ਭਰਾ, ਇੱਕ ਮਿੰਟ, ਜੇ ਇਹਨਾਂ ਨੂੰ ਕੱਟ ਕੇ ਦਿੱਤੀ ਆ ਪਰ ਸਰਪੰਚ ਨੇ ਕਿਸੇ ਨੇ, ਉਹ ਲਿਖਤ ਦੇਣਾ ਵੀ ਸਾਨੂੰ ਸਰਪੰਚ ਨੇ ਆ ਸਾਨੂੰ ਰੂੜੀਆਂ ਨੂੰ ਕੱਟਤਾ ਸੀ, ਤਾਂ ਵੀ ਛੱਡ ਦਾਂਗੇ।
ਜੀ, ਇੱਕ ਗੱਲ ਦੱਸੋ, ਵੀਰ ਦਾ ਕਹਿਣਾ ਇਹ ਹੈ ਕਿ ਉਹ ਕਹਿ ਰਿਹਾ ਵੀ ਜਿੱਦਣ ਅਸੀਂ ਖੰਭਾ ਸੀ ਸਾਡੇ ਵਿੱਚ ਸੀ ਇੱਥੇ ਆਉਂਦਾ, ਅਸੀਂ ਬਾਹਰ ਕਢਾ ਕੇ ਗਏ ਆ। ਜਿਹੜੇ ਖੰਭਾ ਬਾਹਰ ਬਾ- ਬਾ- ਬਾਹਰ ਕਢਾ ਕੇ ਗਏ ਆ, ਉਦੋਂ ਤੁਸੀਂ ਕਿਉਂ ਨਹੀਂ ਬੋਲੇ? ਜੇ ਸਾਡਾ ਥਾਂ ਸੀ ਤੇ ਅਸੀਂ ਖੰਭਾ ਬਾਹਰ ਕਢਾ ਕੇ ਗਏ ਆ।
ਉਹ ਵੀਰੇ, ਉਹ ਲੈਣ ਹੀ ਉਹ ਵੇਖ ਲਓ ਮਗਰੋਂ ਲਾ ਕੇ ਸਿੱਧੀ ਲੈਣ।
ਉਹ ਜਿੱਥੋਂ ਬਾਈ ਮਗਰੋਂ ਲਾਈਨ ਆਊਗੀ ਤਾਰਾਂ ਦੀ, ਉੱਥੇ ਹੀ ਖੰਭਾ ਤਰੂਗਾ ਨਾ।
ਉਹ ਕਹਿੰਦਾ ਵੀ ਸਾਡਾ ਥਾਂ ਸੀ, ਸਾਡੇ ਥਾਂ ਦੇ ਵਿੱਚ ਆਉਂਦਾ ਸੀ, ਅਸੀਂ ਬਾਹਰ ਕਢਾਇਆ ਉਹ।
ਬਾਹਰ ਕਿਸੇ ਨੇ ਨਹੀਂ ਕਢਾਓ, ਉੱਥੇ ਹੀ ਆਓ ਵੀ ਖੰਭਾ ਉਹ ਵੀ ਉੱਥੇ ਤੇ ਉਹ ਵੀ ਉੱਥੇ ਹੀ।
ਫਿਰ ਉਹ ਕਹਿੰਦਾ ਵੀ ਮੈਂ ਮਿੱਟੀ ਪਾ ਕੇ ਗਿਆ ਉਦੋਂ, ਛੋਟੇ ਇੱਕ ਮਿੰਟ, ਮਿੱਟੀ ਪਾ ਕੇ ਗਿਆ ਉਦੋਂ ਕਿਉਂ ਨਾ ਬੋਲੇ ਤੁਸੀਂ?
ਮਿੱਟੀ ਵਿਖਾਓ।
ਉਹ ਦੇਖੋ ਜੀ ਥੱਲੇ ਤੱਕ ਤਾਂ ਮਿੱਟੀ ਦਿਖਾਓ ਕਿੱਥੇ ਪਈ ਹੈ, ਮਿੱਟੀ ਦਿਖਾਓ ਕਿੱਥੇ ਪਈ ਇਹਨਾਂ ਨੂੰ।
ਨਹੀਂ, ਉਹ ਕਹਿ ਗਿਆ ਹਾਂ।
ਅੱਜ ਤੋਂ ਘੱਟੋ ਘੱਟ ਬਾਰਾਂ ਤੇਰਾਂ ਸਾਲ ਪਹਿਲਾਂ ਮਿੱਟੀ ਪਾ ਗਿਆ ਮੈਂ। ਉਦੋਂ ਮੇਰੀ ਮੇਰੀ ਮੈਰਿਜ ਹੋ ਗਈ, ਉਹ ਤੋਂ ਬਾਅਦ ਵੱਡਾ ਭਾਈ ਗਿੱਦੜਬਾਹਾ ਉੱਠ ਗਿਆ ਰਿਹਾਇਸ਼ ਕਰ ਲਈ ਬੱਚੇ ਪੜਾਉਣ ਦੀ ਖਾਤਰ। ਮੈਂ ਬਠਿੰਡੇ ਰਿਹਾਇਸ਼ ਕਰੀ ਵੀ ਹੈ, ਅਸੀਂ ਨਹੀਂ ਆਏ। ਹੁਣ ਅਸੀਂ ਆਪਦਾ ਉਦਾਦਾ ਵੰਡਿਆ। ਇੱਕ ਭਾਈ ਮੇਰਾ ਕੈਨੇਡਾ 'ਚ ਬੈਠਾ ਹੈ, ਅਸੀਂ ਆਪਦਾ ਜਗ੍ਹਾ ਵੰਡੀ ਹੈ। ਉਹ ਦੋਨਾਂ ਨੇ ਕਹਿਤਾ ਵੀ ਘਰ ਵਾਲਾ ਥਾਂ ਅਸੀਂ ਰੱਖ ਲਿਆ, ਤੈਨੂੰ ਇਹ ਦਿੱਤਾ ਗਿਆ। ਮੈਂ ਇਸੇ ਕਰਕੇ ਤੇ ਪਿਓ ਨੂੰ ਸੱਦਿਆ, ਭਾਈ ਇਹ ਮੈਨੂੰ ਦਿੱਤਾ ਤਾਂ ਦੱਸ। ਉਹ ਵੀ ਆਊਗਾ, ਪੰਚਾਇਤ ਵੀ ਆਊਗੀ, ਬੰਦੇ ਗਵਾਹ ਵੀ ਆਉਣਗੇ। ਜੇ ਇਹਨਾਂ ਕੋਲੇ ਪੰਚਾਇਤ ਦੇ ਗਵਾਹ ਬੰਦੇ ਹੈਗੇ ਆ, ਉਹ ਆਦਾ ਲਿਆਉਣ, ਸਬੂਤ ਰੱਖ ਦੇਣ, ਕੋਈ ਚੱਕਰ ਨਹੀਂ। ਬਿਹਾਰੀ ਗੱਲ ਆ, ਸਾਨੂੰ ਕੋਈ ਕਹੇ ਇੱਥੇ ਕੋਈ ਉਹ ਨਹੀਂ। ਕੋਈ ਸਰਪੰਚ ਨੇ ਜਿਹਨੇ ਨੂੰ ਦਿੱਤਾ ਵਿਆ, ਉਹ ਸਰਪੰਚ ਨੇ ਜਿਹੜਾ ਕਿਹਾ ਸੀ ਵੀ ਰੂੜੀ ਲਾ ਲਓ, ਕੁਛ ਕਰ ਲਓ, ਉਹ ਸਰਪੰਚ ਦੀ ਲਿਖਤ ਹੋਊ ਜਾਂ ਉਹ ਸਰਪੰਚ ਨੂੰ ਮੌਕੇ ਤੇ ਲਿਆਓ, ਉਹ ਕਹਿੰਦੇ।
ਇਹ ਤਾਂ ਜੀ ਗੱਲਾਂ ਵਾਧੂ ਆ, ਬੇਅਰਥ ਗੱਲਾਂ ਕਰੀ ਜਾਂਦਾ। ਤੈਨੂੰ ਮੈਂ ਦੱਸਤੀ ਗੱਲ, ਕੋਈ ਲਿਸਟ ਨਹੀਂ ਇਹਦੇ ਕੋਲ, ਲ- ਡੱਕਾ ਨਹੀਂ, ਕੋਈ ਮਿੱਟੀ ਨਹੀਂ ਪਾਈ, ਖੰਭਾ ਵੀ ਉੱਥੇ ਹੈ। ਹਾਂ,
ਉਹ ਲਿਖਤ ਲਈ ਫਿਰਦਾ ਨਾ, ਉਹ ਕਹਿੰਦਾ ਮੇਰੇ ਕੋਲ ਲਿਖਤ ਹੈ।
ਲਿਖਤ ਜੀ ਆਪਦੇ ਮਨੋਂ ਹੀ ਲਿਖਤ ਬਣਾ
ਤੈਨੂੰ ਕਿਹਾ ਤਾਂ ਸੀਗਾ ਬਾਈ, ਮੈਂ ਕਿਹਾ ਲਿਸਟ ਉਹ ਦੂਜਾ ਬਾਈ ਫੜਾ ਕੇ ਗਿਆ ਇਹਨੂੰ। ਤੈਨੂੰ ਮੈਂ ਦੱਸਦੀ ਬਾਈ ਵੀ ਹੁਣ ਸੱਤਰ ਸਾਲ ਹੋ ਗਏ, ਸੱਠ ਹਨਾ, ਤੇ ਸੱਠ ਸਾਲਾਂ ਤੋਂ ਫਿਰ ਇਦੋਂ ਪਹਿਲਾਂ ਪੜਤਾਲ ਕਿਵੇਂ ਨਹੀਂ ਕਰੀ ਇਹਨੇ? ਹੈਂ, ਇਹ ਤਾਂ ਹੱਕ ਹੀ ਸੀ ਇਹਦਾ। ਤੇ ਫਿਰ ਅੱਜ ਹੁਣ ਹੋਇਆ ਵਾ, ਜਿਸ ਤਰ੍ਹਾਂ ਜ਼ਿਮੀਂਦਾਰ ਕਰੀ ਜਾਂਦੇ ਉਸ ਤੱਕਾ ਕਰੀ ਜਾਂਦੇ ਆ। ਹੁਣ ਅਸੀਂ ਦੱਸੋ ਵੀ ਸ- ਤੁਹਾਨੂੰ ਦੱਸੋ ਵੀ ਕਿੱਥੇ ਜਾਗੇ, ਇਹ ਦੱਸੋ ਬਾਈ।
ਵੇਚ ਗਏ ਸੀ, ਠੀਕ ਹੈ ਜੀ, ਵੇਚ ਗਏ ਸੀ, ਚੱਲ ਵੇਚ ਗਏ ਉਹ, ਮੰਨ ਕੇ ਚੱਲ ਸਾਨੂੰ ਆ ਛੱਡ ਗਏ ਸੀਗੇ, ਹੁਣ ਇਹ ਵੀ ਕਬਜ਼ਾ ਹੋ ਰਿਹਾ ਫਿਰ।
ਸਾਡਾ ਥਾਂ ਕਿਵੇਂ ਛੱਡੂਗਾ? ਉਹਨੇ ਉਹਦਾ ਹਿੱਸਾ ਜਿੰਨਾ ਉਹਦਾ ਵੇਚ ਗਿਆ, ਉਹ ਆਪਦਾ ਹਿੱਸਾ ਵੇਚ ਗਿਆ। ਤਿੰਨ ਜਣਾ ਜਿੰਨਾ ਕੱਲਾ ਹਿੱਸਾ ਆਉਂਦਾ ਸੀ, ਕੱਲਾ ਵੇਚ ਗਿਆ। ਸਾਡਾ ਹਿੱਸਾ ਕਿਵੇਂ ਬੰਦਾ ਕਹਿ ਦੂਗਾ?
ਪੰਜ ਮਰਲਿਆਂ ਤੈਨੂੰ ਕੀ ਹੋ ਜਾਊਗਾ? ਪੰਦਰਾਂ
ਯਾਰ ਉਹ ਗੱਲ ਬਿਹਾਰੀ ਹੈ, ਉਹ ਪੰਚਾਇਤ ਨਹੀਂ ਨਹੀਂ ਉਹ ਗੱਲ ਬਿਹਾਰੀ ਹੈ, ਪਿਓ ਆਊਗਾ, ਪੰਚਾਇਤ ਆਊਗੀ, ਕੁਛ ਕੁ ਨਿਬੇੜੇ, ਕੋਈ ਚੱਕਰ ਨਹੀਂ, ਮੈਂ ਨਹੀਂ ਆਂਦਾ, ਪਰ ਜਿਹੜੀ ਚੀਜ਼ ਹੈਗੀ ਆ ਉਹਨੂੰ ਹਾਂ ਹੀ ਆਖੀ ਜਾਊਗੀ।
ਹੈਗੇ ਆ ਜੇ।
ਕੀ ਲੱਗਦਾ ਇਹਦੇ ਨਾਲ ਵਿਵਾਦ ਵੱਧ ਸਕਦਾ, ਘਟ ਸਕਦਾ?
ਇਹ ਉਹ ਤਾਂ ਬੈਠੋ ਵੇਖੋ, ਪ- ਪਰਿਵਾਰ ਆਊਗਾ, ਪ- ਪ- ਪਿਤਾ ਜੀ ਆਉਣਗੇ ਮੇਰੇ, ਸਾਡੇ ਤੋਂ ਚਾਚੇ ਚਾਚੇ ਆਉਣਗੇ, ਜਿਨ੍ਹਾਂ ਦਾ ਉਹਨਾਂ ਨੂੰ ਪਤਾ ਹੋਣਾ ਜੋ ਕਰਨਗੇ ਵੀ ਕਿਵੇਂ ਕਰਨੀ ਆ, ਵੀ ਛੱਡਣਾ ਜਾਂ ਦੇਣਾ, ਜਾਂ ਪੰਚਾਇਤ ਆਊਗੀ ਉਹ ਦੱਸੂਗੀ। ਉਹ ਤਾਂ ਪੰਚਾਇਤ ਤੇ ਜਾ ਵੜਨੀ ਗੱਲ, ਪੰਚਾਇਤ ਜਾਊਗੀ, ਬੰਦੇ ਆਉਣਗੇ।
ਜੇ ਪੰਚਾਇਤ ਜਿੰਮੇ ਕਰ ਦਿੰਦੀ ਹੈ ਤੁਹਾਨੂੰ
ਜੋ ਕਰਾਂਗੇ, ਇਹ ਪੰਚਾਇਤ ਨਹੀਂ ਕਰਨਾ, ਪੰਚਾਇਤ ਕਰਾਂਗੇ। ਮੰਨ ਤਾਂ ਮੈਂ ਮੈਂ ਮੰਨਦਾ ਪੰਚਾਇਤ ਕਹਦੇ ਅੱਜ ਕਹਦੇ ਸਾਨੂੰ ਅੱਜ ਕਹਦੇ।
ਭਾਈ ਮੇਰੀ ਗੱਲ ਸਾਨੂੰ, ਜੇ ਪੰਚਾਇਤ ਐਡੀ ਹੁੰਦੀ ਆ ਇੰਨਾ ਬੁਲਾਉਂਦੀ ਨਾ ਸਾਡਾ ਥਾਂ, ਠੀਕ ਆ? ਜੇ ਇੰਨੇ ਦਮ ਹੁੰਦਾ ਸਾਡੇ ਪਿੰਡ ਦੀ ਪੰਚਾਇਤ ਬਈ ਫੇਲ ਆ, ਇਹ ਤਾਂ ਹੁਣ ਅਸੀਂ ਆਪ ਆਪ ਐਕਸ਼ਨ ਲੈਤਾ ਇੱਥੇ, ਠੀਕ ਆ? ਸਾਰਾ ਬੁਲਾ ਦਿੰਦੇ ਆ, ਜੱਟਾਂ ਜੱਟਾਂ ਦੇ ਯਾਰ ਆ ਬਈ ਹੈ। ਆਹੀ ਜੇ ਕੋਈ ਸਾਡਾ ਰੌਲਾ ਹੁੰਦਾ, ਸੌ ਜੱਟ ਆਉਂ- ਆਉਂਦਾ ਸੀ, ਅਸੀਂ ਹਰੇਕ ਨੂੰ ਆਖੇ ਆ ਜਾਓ ਵੀ ਰੌਲਾ, ਇੱਥੇ ਕੋਈ ਨਹੀਂ ਆਇਆ ਬਈ।
ਅੱਛਾ।
ਠੀਕ ਆ, ਵੋਟਾਂ ਵਾਲਿਆਂ ਨੂੰ ਸੌ ਆ ਜਾਣਗੇ ਤੇ ਅਸੀਂ ਨਹੀਂ ਹੁਣ ਕੋਈ ਤੋਂ ਬਾਅਦ ਵੜਨ ਦੇਣਾ।
ਜੀ,
ਫੇਲ ਆ ਸਾਡੇ ਪਿੰਡ ਦੀ ਪੰਚਾਇਤ ਬਈ।
ਜੀ, ਜੇਕਰ ਤੁਹਾਨੂੰ ਥਾਂ ਨਹੀਂ ਮਿਲਦਾ ਤਾਂ ਫਿਰ?
ਅਸੀਂ ਵੋਟ ਪਾਉਂਦੇ ਨਹੀਂ ਵੀਰੇ, ਜਮਾ ਨਹੀਂ ਪਾਉਂਦੇ ਅਸੀਂ ਜੀ। ਨਾ ਅਸੀਂ ਵੋਟ ਪਾ ਜੇ ਜੇ- ਜੇ ਸਾਨੂੰ ਥਾਂ ਦੇਤਾ ਰੂੜੀਆਂ ਨੂੰ ਅਸੀਂ ਵੋਟਾਂ ਪਾਵਾਂਗੇ, ਜੇ ਸਾਨੂੰ ਨਾ ਰੂੜੀਆਂ ਨੂੰ ਥਾਂ ਦਿੱਤਾ ਅਸੀਂ ਵੋਟ ਨਹੀਂ ਪਾਉਣੀ। ਹਾਂ, ਅਸੀਂ ਲੈ ਕੇ ਲਾ ਦੇਣਾ ਚਾਰਾਂ ਗਲੀਆਂ ਦੇ ਵਿੱਚ ਵੀ ਸਾਡੇ ਜ਼ਿਮੀਂਦਾਰ ਸਾਡੇ ਗਲੀ 'ਚ ਨਾ ਵੜੇ ਆ ਕੇ ਬਸ। ਹਾਂ, ਵੀ ਅਸੀਂ ਵੋਟ ਨਹੀਂ ਪਾਉਣੀ।
ਜ਼ਿਮੀਂਦਾਰਾਂ ਨੂੰ ਨਹੀਂ ਪਾਉਣੀ, ਜਿਹੜੇ ਹੁਣ ਇਲੈਕਸ਼ਨ ਆਉਣਗੇ ਉਹਨਾਂ ਨੂੰ ਨਹੀਂ ਪਾਉਣੀ?
ਹਾਂ, ਉਹਨਾਂ ਨੂੰ ਵੀ ਜ਼ਿਮੀਂਦਾਰ ਹੀ ਆਉਣਗੇ ਸਾਡੇ ਘਰਾਂ ਦੇ ਵਿੱਚ ਕਹਿਣ ਜੀ।
ਬੋਲਦੇ ਤੂੰ।
ਵੋਟ ਦਾ ਤਾਂ ਬਾਈ ਜੀ ਮਸਲਾ ਹੀ ਨਹੀਂ। ਇਹ ਕਹਿੰਦੇ ਵੀ ਅਸੀਂ ਇਹ ਥਾਂ 'ਚ ਕਿਸੇ ਕੋਈ ਨੂੰ ਵੜਨ ਨਹੀਂ ਦੇਣਗੇ ਇਹਨੂੰ, ਵੋਟ ਪਾਵੇ ਭਾਵੇਂ ਕੋਈ ਵੋਟ ਕਿਸੇ ਨੂੰ ਨਾ ਪਾਵੇ, ਵੀ ਇਹ ਇਹ ਥਾਂ ਸਾਡਾ, ਅਸੀਂ ਅਸੀਂ ਆਪਦੇ ਥਾਂ 'ਚ ਰੂੜੀ ਸਿੱਟਣੀ ਹੈ ਹਾਂਜੀ।
ਜੀ।